ਕੱਲ੍ਹ ਦੇ ਲੱਗੇ ਨੇ ਆਪਦੇ ਪੇਜਾਂ 'ਤੇ ਪਾਉਣ, ਗੈਂਗਸਟਰਾਂ ਨੇ ਹਮਲਾ ਕਰਤਾ। ਮੈਂ ਦੋ ਤਿੰਨ ਬੰਦੇ ਨੂੰ ਫੋਨ ਕਰੇ ਨੇ, ਮੈਂ ਕਿਹਾ ਭਾਈ ਸਾਹਿਬ ਕਿਹੜੇ ਗੈਂਗਸਟਰ ਨੇ ਹਮਲਾ ਕਰਿਆ ਜੀ ਖਾਈ? ਕਹਿੰਦੇ ਜੀ ਪਤਾ ਨਹੀਂ, ਸਾਨੂੰ ਤਾਂ ਕਿਸਾਨ ਯੂਨੀਅਨ ਨੇ ਭੇਜਿਆ।
ਗਲੀ ਦੇ ਵਿੱਚੋਂ ਮੋਟਰਸਾਈਕਲ ਮੇਰੇ ਮੂਹਰੇ ਕਰਤਾ ਵੀਰ ਜੀ, ਮੋਟਰਸਾਈਕਲ ਮੂਹਰੇ ਕਰਤਾ ਤੇ ਮੈਨੂੰ ਗਾਲੀ ਗਲੋਚ ਕਰੀ ਵੀ ਇਹਨੇ ਪਹਿਲਾਂ ਵੀ ਗਲਤ ਇਸ਼ਾਰੇ ਕਰੇ ਸੀ ਉਸੇ ਹਿਸਾਬ ਨਾਲ, ਤੇ ਉੱਥੇ ਸਾਡੀ ਝੜਪ ਹੋ ਗਈ।
ਅੱਛਾ,
ਝੜਪ ਹੋਈ ਹੋਈ ਇਹਨੇ ਮੇਰੇ ਵੀ ਮਾਰੀਆਂ, ਮੈਂ ਇਹਦੇ ਵੀ ਮਾਰੀਆਂ ਬਾਈ ਜੀ।
ਗੈਂਗਸਟਰ ਦੱਸਿਆ ਜਾ ਰਿਹਾ ਹੈ ਮੀਡੀਆ ਦੇ ਵਿੱਚ, ਕੀ ਕਾਰਨ ਹੈ? ਤੁਸੀਂ ਪਹਿਲਾਂ ਇਹੋ ਜਿਹੇ ਕਿਹੜੇ ਕੰਮ ਕਰਦੇ ਰਹੇ ਹੋ ਜਿਸ ਕਰਕੇ ਤੁਹਾਨੂੰ ਗੈਂਗਸਟਰ ਦੱਸਿਆ ਜਾ ਰਿਹਾ ਹੈ?
ਕਿਹੜੇ ਗੈਂਗਸਟਰ ਨੇ ਹਮਲਾ ਕਰਿਆ? ਇੱਕ ਮੁੰਡੇ ਨੂੰ ਗਾਲ ਕੱਢੀ ਹੈ, ਉਹ ਬੰਦਾ ਕਰਚੇ ਵੱਢਣ ਵਾਸਤੇ ਘਰੋਂ ਖੇਤ ਆ ਰਿਹਾ ਹੈ, ਉਹਦੇ ਮੂਹਰੇ ਮੋਟਰਸਾਈਕਲ ਲਾ ਕੇ ਉਹਨੂੰ ਗਾਲ ਕੱਢੀ, ਆਪ 'ਚ ਝੜਪ ਹੋਈ ਹੈ। ਐਡੀ ਕੁ ਗੱਲ ਹੈ।
ਆਰਮ ਐਕਟ ਦਾ ਪਰਚਾ ਕਿਉਂ ਦਿੱਤਾ ਗਿਆ? ਤੁਸੀਂ ਕੋਈ ਅਸਲਾ ਚਲਾਇਆ ਸੀ, ਤੁਸੀਂ ਕੋਈ ਫਾਇਰਿੰਗ ਕੀਤੀ ਸੀ ਜਾਂ ਕੀ ਕੀਤਾ ਸੀ ਬਾਈ, ਕਾਹਤੋਂ ਪਰਚਾ ਦਿੱਤਾ ਗਿਆ?
ਉਹਨਾਂ ਨੂੰ ਖੁਸ਼ ਕਰਨ ਦੇ ਮਾਰੇ ਸਾਨੂੰ ਨਿਰਦੋਸ਼ ਬੰਦਿਆਂ ਤੇ ਆਰਮਜ਼ ਐਕਟ ਦਾ ਪਰਚਾ ਪਾ ਕੇ ਚੌਵੀ ਤਰੀਕ ਨੂੰ, ਤੇ ਸਾਡੇ ਤੋਂ ਜਿਹੜੀ ਅਸੀਂ ਦਰਖਾਸਤ ਦਿੱਤੀ ਉਹ ਵਾਪਸ ਦਵਾਈ ਪ੍ਰੈਸ਼ਰ ਨਾਲ।
ਕਿ ਅਸੀਂ ਜਥੇਬੰਦੀ ਨੂੰ ਠੰਡਾ ਕਰਨਾ ਹੈ ਵੀ ਯਾਰ ਇਹ ਗੁੱਸੇ 'ਚ ਨੇ ਪੰਜ ਸੱਤ ਬੰਦਿਆਂ ਨੂੰ, ਮੈਂ ਕਹਿੰਦਾ ਜੇਲ੍ਹ ਕਿਉਂ ਭੇਜਣਾ, ਇਹਨਾਂ ਨੂੰ ਗੋਲੀ ਮਾਰ ਦਿਓ, ਜਥੇਬੰਦੀ ਤੁਹਾਡੇ ਤੋਂ ਖੁਸ਼ ਹੋ ਜੂਗੀ। ਜਦੋਂ ਅਸੀਂ ਪੁਲਿਸ ਨੂੰ ਇਹ ਕਹਿੰਦੇ ਹਾਂ ਵੀ ਜੀ ਮੁੰਡਾ ਤਾਂ ਹੈ ਹੀ ਨਹੀਂ ਵਿੱਚ, ਪੁਲਿਸ ਪਤਾ ਕੀ ਤਰਕ ਦਿੰਦੀ ਹੈ? ਯਾਰ ਕੋਈ ਗੱਲ ਨਹੀਂ, ਛੋਟਾ ਜਿਹਾ ਪਰਚਾ ਹੈ, ਇਹਦੀ ਨਾਲ ਦੀ ਨਾਲ ਜ਼ਮਾਨਤ ਹੋ ਜੂਗੀ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਸਤਿ ਸ਼੍ਰੀ ਅਕਾਲ, awaaz panjab tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਬੀਤੇ ਕੱਲ ਮੀਡੀਆ ਦੇ ਵਿੱਚ ਇੱਕ ਖਬਰ ਨਸ਼ਰ ਹੁੰਦੀ ਹੈ ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਲਹਿਰਾ ਗਾਗਾ ਦੇ ਨਾਲ ਪੈਂਦੇ ਪਿੰਡ ਖਾਈ ਦੇ ਵਿੱਚ ਇੱਕ ਬਜ਼ੁਰਗ ਦੀ ਮਾਰ ਕੁੱਟ ਕੁਝ ਗੈਂਗਸਟਰਾਂ ਦੇ ਵੱਲੋਂ ਕੀਤੀ ਜਾਂਦੀ ਹੈ। ਕਿਉਂ ਉਹਨਾਂ ਗੈਂਗਸਟਰਾਂ ਦੇ ਵੱਲੋਂ ਇੱਕ ਬਜ਼ੁਰਗ ਨੂੰ ਕੁੱਟਿਆ ਗਿਆ, ਕੀ ਕਾਰਨ ਸੀ? ਅੱਜ ਅਸੀਂ ਉਹਨਾਂ ਗੈਂਗਸਟਰਾਂ ਕੋਲੇ ਹੀ ਪਹੁੰਚੇ ਹਾਂ ਕਿ ਕਿਉਂ ਇੱਕ ਬਜ਼ੁਰਗ ਦੀ ਕੁੱਟਮਾਰ ਕੀਤੀ ਗਈ, ਕਿਉਂਕਿ ਗੈਂਗਸਟਰਾਂ ਵੱਲੋਂ ਆਪਾਂ ਵੱਡੇ ਕਾਰੋਬਾਰੀਆਂ ਨੂੰ ਧਮਕੀਆਂ ਦੇਣ ਦੀ ਗੱਲ ਸੁਣੀ ਹੈ ਜਾਂ ਫਿਰ ਨੌਜਵਾਨਾਂ ਦੀ ਆਪਸੀ ਗੈਂਗਵਾਰ ਦੀ ਗੱਲ ਸੁਣੀ ਹੈ, ਪਰ ਇੱਕ ਬਜ਼ੁਰਗ ਦੀ ਕੁੱਟਮਾਰ ਕਿਉਂ ਕੀਤੀ ਗਈ? ਜਿਨ੍ਹਾਂ ਨੂੰ ਗੈਂਗਸਟਰ ਦੱਸਿਆ ਗਿਆ ਉਹ ਨੌਜਵਾਨ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਮੇਰਾ ਨਾਮ ਸ਼ਮਿੰਦਰਦੀਪ ਸਿੰਘ ਹੈ ਜੀ।
ਹੂੰ ਬਾਈ ਜੀ, ਤੁਹਾਨੂੰ ਗੈਂਗਸਟਰ ਦੱਸਿਆ ਜਾ ਰਿਹਾ ਹੈ ਮੀਡੀਆ ਦੇ ਵਿੱਚ, ਕੀ ਕਾਰਨ ਹੈ? ਤੁਸੀਂ ਪਹਿਲਾਂ ਇਹੋ ਜਿਹੇ ਕਿਹੜੇ ਕੰਮ ਕਰਦੇ ਰਹੇ ਹੋ ਜਿਸ ਕਰਕੇ ਤੁਹਾਨੂੰ ਗੈਂਗਸਟਰ ਦੱਸਿਆ ਜਾ ਰਿਹਾ ਹੈ?
ਸਭ ਤੋਂ ਪਹਿਲੀ ਗੱਲ ਬਾਈ, ਅਸੀਂ ਗੈਂਗਸਟਰ ਨਹੀਂ ਹੈਗੇ, ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਖੇਤੀਬਾੜੀ ਕਰਨ ਵਾਲੇ।
ਹੂੰ ਹੂੰ
ਅਤੇ ਸਾਨੂੰ ਗੈਂਗਸਟਰ ਦੱਸਿਆ ਗਿਆ, ਸਾਨੂੰ ਨਹੀਂ ਪਤਾ ਕਿਹਨਾਂ ਨੇ ਦੱਸਿਆ, ਹੋ ਸਕਦਾ ਉਹਨਾਂ ਨੇ ਪੈਸੇ ਲਏ ਨੇ ਕਿਸੇ ਤੋਂ ਜਥੇਬੰਦੀ ਤੋਂ, ਜਾਂ ਕਿਉਂ ਦੱਸਿਆ, ਨਾ ਉਹਨਾਂ ਨੇ ਸਾਡਾ ਪੱਖ ਕੋਈ ਸੁਣਿਆ।
ਹੂੰ ਹੂੰ ਹੂੰ
ਅਤੇ ਐਵੇਂ ਤਾਂ ਜੇ ਸਾਨੂੰ ਐਂ ਗੈਂਗਸਟਰ ਦੱਸੀ ਜਾਣਗੇ, ਕੱਲ੍ਹ ਨੂੰ ਪੁਲਿਸ ਤਾਂ ਪਹਿਲਾਂ ਹੀ ਆਪਣੇ ਕਿੰਨੇ ਨੌਜਵਾਨਾਂ ਦੇ ਝੂਠੇ ਪਰਚੇ ਪਾਈ ਜਾਂਦੀ ਆ, ਕਿੰਨੇ ਫੇਕ ਐਨਕਾਊਂਟਰ ਹੋ ਰਹੇ ਨੇ, ਕੱਲ੍ਹ ਨੂੰ ਐਂ ਸਾਡਾ ਐਨਕਾਊਂਟਰ ਕਰ ਦੇਣਗੇ, ਉਹਦਾ ਕੌਣ ਜ਼ਿੰਮੇਦਾਰ ਆ?
ਹੂੰ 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 ਬਾਈ ਜੀ, ਕੀ ਕਾਰਨ ਬਣਿਆ ਇਹ ਜਿਹੜੀ ਕੱਲ ਕੁੱਟਮਾਰ ਹੋਈ ਹੈ, ਜਿਹੜੀ ਜਿਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ ਹੈ, ਕੀ ਕਾਰਨ ਮੰਨਦੇ ਹੋ ਇਸ ਚੀਜ਼ ਦਾ?
ਇਹ ਜ਼ਿੰਮੇਦਾਰ ਨੇ ਜਥੇਬੰਦੀਆਂ ਜਿਹੜੇ ਸਾਨੂੰ ਗੈਂਗਸਟਰ ਦੱਸ ਰਹੇ ਨੇ।
ਮੇਰਾ ਬਾਈ ਜੀ ਨਾਂ ਰਣਧੀਰ ਸਿੰਘ, ਪਿੰਡ ਖਾਈ ਦਾ ਮੈਂ ਰਹਿਣ ਵਾਲਾ।
ਹੂੰ ਹੂੰ
ਅਸੀਂ ਸਾਰੇ ਸੱਭਿਅਕ ਤੌਰ 'ਤੇ ਸਮਾਜ 'ਚ ਰਹਿਣ ਵਾਲੇ ਮੁੰਡੇ ਹਾਂ, ਪੜ੍ਹੇ ਲਿਖੇ ਅਤੇ ਖੇਤੀਬਾੜੀ ਕਰਨ ਵਾਲੇ ਬੰਦੇ ਹਾਂ।
ਹੂੰ ਹੂੰ
ਗੱਲ ਇਹ ਹੈ ਵੀ ਸਾਨੂੰ ਵੀ ਬੜੀ ਹੈਰਾਨੀ ਹੋਈ ਕਿ ਕੱਲ੍ਹ ਇੱਕ ਦੋ ਚੈਨਲਾਂ ਨੇ ਪਾਇਆ ਕਿ ਗੈਂਗਸਟਰ ਇਹ ਵੋ ਹਨਾ। ਅਸੀਂ ਉਹਨਾਂ ਨੂੰ ਫੋਨ ਵੀ ਲਾਇਆ, ਇਹ ਗੱਲ ਮੈਂ ਤੁਹਾਨੂੰ ਬਾਅਦ ਚ ਦੱਸੂ ਵੀ ਕੀ ਕਾਰਨ ਸੀ ਉਹਦਾ। ਅਸੀਂ ਬਈ ਕੰਮ ਧੰਦਾ ਕਰਨ ਵਾਲੇ ਬੰਦੇ ਹਾਂ।
ਹੂੰ
ਸਾਡੇ ਪਿੰਡ ਇੱਕ ਮਾਸਟਰ ਨਿਰਭੈ ਸਿੰਘ ਹੈ, ਉਹਦੀ ਪਿੱਛੇ ਜੇ ਕੋਈ ਕਿਸੇ ਬੰਦੇ ਨੇ ਉਹਦੇ ਸੱਟਾਂ ਸੁੱਟਾਂ ਮਾਰਤੀਆਂ ਸੀ।
ਹੂੰ
ਉਹਦਾ ਪਿਓ ਸਾਡਾ ਇੱਕ ਸਾਥੀ ਹੈ ਮਨਜੀਤ ਸਿੰਘ,
ਹੂੰ
ਇਹਦੇ ਵੱਲ ਬਹੁਤ ਮਤਲਬ ਕਿ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਇਹਦੇ ਵੱਲ ਝੂਠ ਉਹਨੇ ਗੰਦੇ ਇਸ਼ਾਰੇ ਕਰੇ ਤੇ ਗਾਲ ਕੱਢੀ।
ਹੂੰ
ਅਸੀਂ ਇਹਦੀ ਕੰਪਲੇਂਟ ਮਤਲਬ ਕਿ ਸੰਬੰਧਿਤ ਥਾਣੇ ਦੇ ਵਿੱਚ ਦਰਜ ਕਰਵਾਈ, ਚੌਂਕੀ ਦੇ ਵਿੱਚ ਦਰਜ ਕਰਵਾਈ, ਸਾਨੂੰ ਚੌਂਕੀ ਪੈਂਦੀ ਹੈ ਲਹਿਰ।
ਨਹੀਂ, ਉਹਦੇ ਪਿਓ ਦੀ ਅ, ਮਨਜੀਤ ਦੇ ਨਾਲ ਕੀ ਖੱਜਬਾਜੀ ਹੈ? ਕਿਉਂ ਮਨਜੀਤ ਦਾ ਇਨਵੋਲਵਮੈਂਟ ਹੈਗੀ ਸੀ ਕੋਈ ਉਹਦੇ ਸੱਟਾਂ ਮਾਰਨ ਦੇ ਵਿੱਚ, ਕਿਵੇਂ ਸੀ?
ਕੋਈ ਇਨਵੋਲਵਮੈਂਟ ਨਹੀਂ ਬਾਈ ਜੀ।
ਹੂੰ
ਸਾਡੇ ਪਿੰਡ ਦੇ ਵਿੱਚ ਕੁਝ ਬੰਦਿਆਂ ਨੇ ਗੰਦੀ ਰਾਜਨੀਤੀ ਦੇ ਤਹਿਤ ਇਹ ਮੁੰਡਾ ਸ਼ਮਿੰਦਰਦੀਪ ਸਿੰਘ, ਇਹਦੇ ਘਰ ਵਾਲੀ ਇਸ ਵਾਰ ਸਰਪੰਚੀ ਦੀ ਇਲੈਕਸ਼ਨ ਲੜੇ ਸੀ, ਉਹਦੇ ਤਹਿਤ ਹੀ ਬਸ ਇਹ ਹੋ ਗਿਆ ਕਿ ਆਪਾਂ ਜਿਹੜੀਆਂ ਉਹ ਸੱਟਾਂ ਮਾਰੀਆਂ ਸੀ, ਆਪਾਂ ਉਹਦੇ ਤਹਿਤ ਵੀ ਇਹਨਾਂ ਮਨਜੀਤ ਦਾ ਨਾਂ ਵਿੱਚ ਰੱਖੀਏ।
ਹੂੰ ਹੂੰ ਇਹ ਅਸਲ 'ਚ ਸੱਟਾਂ ਕਿਹਨੇ ਮਾਰੀਆਂ ਸੀ?
ਇਹ ਬਾਈ ਜੀ ਸਾਡੇ ਪਿੰਡ, ਤੁਹਾਨੂੰ ਮੈਂ ਸਾਰੀ ਗੱਲ ਦੱਸਦਾ, ਸਾਡੇ ਪਿੰਡ ਇੱਕ ਜ਼ਮੀਨ ਦਾ ਰੌਲਾ ਸੀ, ਠੀਕ ਹੈ, ਮਤਲਬ ਕਿਸੇ ਇੱਕ ਜ਼ਮੀਨ ਸੀ ਉਰੇ, ਉਹ ਕੁੜੀਆਂ ਦੇ ਨਾਂ ਜਿਵੇਂ ਪਿੰਡਾਂ ਦੇ ਵਿੱਚ ਹੋ ਜਾਂਦੀ ਹੈ ਹਨਾ ਹਿੱਸਾ ਇੱਕ, ਉਹ ਕੁੜੀਆਂ ਦੇ ਨਾਮ ਹਿੱਸਾ ਹੋ ਗਿਆ ਸੀ।
ਹੂੰ ਹੂੰ ਹੂੰ
ਉਹਨਾਂ ਦੇ ਅੱਗੇ ਜਵਾਕ ਉਹ ਆਪਦੀ ਜ਼ਮੀਨ ਕਿਸੇ ਨੂੰ ਵੇਚ ਗਏ, ਉਹ ਜ਼ਮੀਨ ਵੇਚ ਗਏ, ਮਤਲਬ ਕਿ ਉਹ ਬੰਦੇ ਇੱਥੇ ਜਿਨ੍ਹਾਂ ਨੂੰ ਵੇਚੀ ਉਹ ਕਬਜ਼ਾ ਕੁਬਜ਼ਾ ਕਰਨ ਬਾਰੇ ਹਨਾ ਜੋ ਵੀ ਉਹਨਾਂ ਦਾ ਹੈਗਾ ਸੀ ਉਹ।
ਹੂੰ ਹੂੰ
ਪਿੰਡ ਦੇ ਲੋਕਾਂ ਨੇ ਕਿਹਾ ਵੀ ਭਾਈ ਚਲੋ ਇੱਕ ਮਤਲਬ ਕਿ ਗਰੀਬ ਪਰਿਵਾਰ ਹੈ, ਇਹਨਾਂ ਨਾਲ ਧੱਕਾ ਹੋ ਰਿਹਾ। ਉਹਨਾਂ ਨੇ ਪਿੰਡ 'ਚ ਇਕੱਠ ਰੱਖਿਆ, ਇਕੱਠ ਦੇ ਵਿੱਚ ਅਸੀਂ ਵੀ ਗਏ, ਮਨਜੀਤ ਵੀ ਗਿਆ, ਸ਼ੰਮੀ ਵੀ ਗਿਆ।
ਹੂੰ
ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਭਾਈ ਤੁਹਾਡੇ ਨਾਲ ਆ ਇਸ ਜ਼ਮੀਨ ਦੇ ਮਸਲੇ ਦੇ ਵਿੱਚ, ਠੀਕ ਹੈ।
ਹੂੰ
ਉਹਨਾਂ ਨੇ ਇੱਕ ਇੱਥੇ ਸਾਡੇ ਇੱਕ ਮਾਸਟਰ ਨਿਰਭੈ ਸਿੰਘ ਨੇ, ਉਹ ਮਤਲਬ ਕਿ ਸਰਕਾਰੀ ਅਧਿਆਪਕ ਨੇ ਤੇ ਨਾਲ ਦੀ ਨਾਲ ਉਹ ਇੱਕ ਉਹਨਾਂ ਦੀ ਜਥੇਬੰਦੀ ਹੈ ਕਿਰਤੀ ਕਿਸਾਨ ਯੂਨੀਅਨ, ਉਹ 'ਚ ਕੰਮ ਵੀ ਕਰਦਾ ਉਹ ਬੰਦਾ।
ਹੂੰ
ਅਸੀਂ ਚਲੋ ਸਾਰੇ ਜਣੇ ਇਹ ਚਾਹੁੰਦੇ ਸੀ ਕਿ ਆਪਾਂ ਕਿਵੇਂ ਨਾ ਕਿਵੇਂ ਦੋਵਾਂ ਜੀਆਂ ਦਾ ਸਮ ਦੋ ਧਿਰਾਂ ਦਾ ਸਮਝੌਤਾ ਕਰਵਾ ਕੇ ਆਪਾਂ ਇਹ ਜਿਹੜੀ ਜ਼ਮੀਨ ਦਾ ਰੌਲਾ ਇਹਨੂੰ ਆਪਾਂ ਹੱਲ ਕਰ ਲਈਏ।
ਹੂੰ
ਚਲੋ ਪੈਸਿਆਂ ਦੇ ਲੈਣ ਦੇਣ ਤੇ ਗੱਲ ਚੱਲ ਰਹੀ ਸੀ ਵੀ ਜਿਹੜੇ ਬੰਦੇ ਨੇ ਜ਼ਮੀਨ ਖਰੀਦੀ ਹੈ ਵੀ ਆਪਾਂ ਇਹ ਬੰਦੇ ਉਹਨਾਂ ਨੂੰ ਇੱਕ ਕੋਈ ਨਾ ਕੋਈ ਘਾਟਾ ਵਾਧਾ ਕਰਕੇ ਜ਼ਮੀਨ ਉਹਨਾਂ ਨੂੰ ਹੀ ਦੇ ਜਾਣਗੇ ਜਿਨ੍ਹਾਂ ਦੇ ਨਾਂ ਜਿਨ੍ਹਾਂ ਦੀਆਂ ਕੁੜੀਆਂ ਜ਼ਮੀਨ ਵੇਚ ਕੇ ਗਈਆਂ ਨੇ।
ਹੂੰ
ਚਲੋ ਜੀ, ਮਾਸਟਰ ਨਿਰਭੈ ਸਿੰਘ ਨੂੰ ਇਹ ਹੋ ਗਿਆ ਕਿ ਮੈਂ ਇਸ ਕੇਸ ਦੇ ਵਿੱਚ ਹੀਰੋ ਬਣਾ, ਵੀ ਮੇਰੇ ਕੋਲੇ ਮੌਕਾ ਹੁਣ ਇੱਕ, ਠੀਕ ਹੈ, ਬੱਲੇ ਬੱਲੇ ਕਰਾਉਣ ਦਾ।
ਹੂੰ
ਅਸੀਂ ਸਮਝੌਤਾ ਕਰਾਉਣ ਦੇ ਹੱਕ 'ਚ ਸੀ। ਇਹ ਬੰਦੇ ਦੀ ਇਹੀ ਹੂਬਹੂ ਇਹੀ ਸ਼ਬਦ ਸੀ ਕਿ ਤੁਸੀਂ ਕੰਨਾਂ 'ਚ ਤੇਲ ਪਾ ਕੇ ਸੌਂ ਜਾਓ, ਮੈਂ ਜਾਣਾ ਮੇਰੀ ਜਥੇਬੰਦੀ ਜਾਣੇ, ਮੈਂ ਜ਼ਮੀਨ 'ਚ ਕਿਸੇ ਨੂੰ ਨਹੀਂ ਵੜਨ ਦਿੰਦਾ ਜੀ ਇੱਥੇ, ਤੇ ਆਪਾਂ ਧੱਕੇ ਨਾਲ ਹੀ ਕਬਜ਼ਾ ਲਵਾਂਗੇ ਜ਼ਮੀਨ ਦਾ।
ਹੂੰ
ਅਸੀਂ ਕਿਹਾ ਇਹ ਤਾਂ ਸੰਭਵ ਹੀ ਨਹੀਂ, ਜਦੋਂ ਇੱਕ ਦੇਸ਼ ਦੇ ਕਾਨੂੰਨ ਤਹਿਤ ਇੱਕ ਰਜਿਸਟਰੀ ਹੋ ਗਈ, ਉਹ ਜ਼ਮੀਨ ਤੁਸੀਂ ਤਾਂ ਹੀ ਵਾਹ ਸਕਦੇ ਹੋ ਜੇ ਤੁਹਾਡੇ ਨਾਮ ਹੈ।
ਹੂੰ
ਆਪਾਂ ਚਲੋ ਘਾਟਾ ਵਾਧਾ ਕਰਕੇ ਜਿਵੇਂ ਵੀ ਇਹ ਜ਼ਮੀਨ ਦਾ ਆਪਾਂ ਫਾਹਾ ਵੱਢੀਏ, ਕਲੇਸ਼ ਮੁਕਾਈਏ। ਉਹ ਬੰਦਾ ਕਹਿੰਦਾ ਜੀ ਨਾ, ਆਪਾਂ ਪਿੰਡਾਂ 'ਚ ਰੈਲੀਆਂ ਕੱਢਾਂਗੇ, ਐਂ ਕਰਾਂਗੇ, ਬਾਹ ਕਰਾਂਗੇ। ਚਲੋ ਉਹਦੀ ਕੁੱਟਮਾਰ ਕਿਸੇ ਬੰਦੇ ਨੇ ਉਹਦੀ ਕੁੱਟਮਾਰ ਕਰਤੀ, ਉਹਦੇ ਸੱਟਾਂ ਸੁੱਟਾਂ ਮਾਰ ਗਏ।
ਹੂੰ ਹੂੰ
ਅਸੀਂ ਵੀ ਉਹਦਾ ਪਤਾ ਲੈਣ ਗਏ ਹਸਪਤਾਲ 'ਚ, ਨਾਲ ਦੀ ਨਾਲ ਪਹੁੰਚ ਗਏ।
ਹੂੰ
ਮਾਸਟਰ ਨਿਰਭੈ ਸਿੰਘ ਨੇ ਬਾਏ ਨੇਮ ਕੁਝ ਬੰਦਿਆਂ ਦਾ ਨਾਮ ਲਿਆ ਕਿ ਮੇਰੇ ਤੇ ਫਲਾਣਾ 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 ਬੰਦਾ ਮੇਰੇ ਸੱਟਾਂ ਮਾਰ ਗਿਆ।
ਹੂੰ
ਉਦੋਂ ਬਾਅਦ ਡੀਐਮਸੀ ਦਾਖਲ ਹੋ ਗਿਆ ਜਾ ਕੇ। ਡੀਐਮਸੀ ਦਾਖਲ ਹੋਣ ਤੋਂ ਬਾਅਦ ਸਾਡੇ ਪਿੰਡ ਦੇ ਕੁਝ ਬੰਦੇ ਉਹਦਾ ਪਤਾ ਲੈਣ ਗਏ।
ਹੂੰ
ਜਦੋਂ ਪਤਾ ਲੈਣ ਗਏ ਤਾਂ ਉਹਨਾਂ ਨੇ, ਜਿਵੇਂ ਪਿੰਡਾਂ 'ਚ ਹੁੰਦੀਆਂ ਨੇ ਵੀ ਉਂਗਲ ਲਾਤੀ, ਉਹ ਪਿੰਡਾਂ ਦੇ ਪਿੰਡ ਦੇ ਬੰਦਿਆਂ ਨੇ ਉਹਨਾਂ ਦੀ ਜਾ ਕੇ ਉਂਗਲ ਲਾਤੀ ਵੀ ਇਸ ਕੇਸ ਦੇ ਵਿੱਚ ਮਨਜੀਤ ਸਿੰਘ ਤੇ ਸ਼ਮਿੰਦਰਦੀਪ ਸਿੰਘ ਨੂੰ ਇਨਵੋਲਵ ਕਰ ਲਓ, ਇਹਨਾਂ ਦਾ ਨਾਮ ਧਰੋ ਇਹ ਕੇਸ ਦੇ ਵਿੱਚ।
ਹੂੰ ਹੂੰ
ਲੁਕਵੇਂ ਤੌਰ ਦੇ ਉੱਤੇ ਨਿਰਭੈ ਸਿੰਘ ਤੇ ਉਹਦਾ ਪਰਿਵਾਰ ਆ, ਸਿੱਧਾ ਨਹੀਂ ਕਿਹਾ ਵੀ ਇਹਨਾਂ ਨੇ ਸਾਡੇ ਤੇ, ਸ਼ਮਿੰਦਰਦੀਪ ਨੇ ਜਾਂ ਮਨਜੀਤ ਨੇ ਸਾਡੇ ਸੱਟਾਂ ਮਾਰੀਆਂ ਨੇ। ਲੁਕਵੇਂ ਤੌਰ ਦੇ ਉੱਤੇ ਪੁਲਿਸ ਨਾਲ ਇਹੀ ਗਿੱਟਮਿੱਟ ਕਰਦੇ ਰਹੇ ਵੀ ਜੇ ਇਹਨਾਂ ਦੋਵੇਂ ਬੰਦਿਆਂ ਦਾ ਨਾਂ ਵਿੱਚ ਪਾਓ।
ਅੱਛਾ।
ਪੁਲਿਸ ਨੇ ਦੋਵੇਂ ਬੰਦਿਆਂ ਨੂੰ ਸ਼ਾਮ ਲਈ ਤਫਤੀਸ਼ ਕਰਿਆ। ਅਸੀਂ ਪੁਲਿਸ ਨੂੰ ਇਹ ਕਿਹਾ ਕਿ ਅਸੀਂ ਇਸ ਇਸ ਕੇਸ ਦੇ ਨਾਲ ਇਹਨਾਂ ਦੋਵੇਂ ਮੁੰਡਿਆਂ ਦਾ ਕੋਈ ਸਬੰਧ ਨਹੀਂ ਹੈਗਾ।
ਹੂੰ
ਪੁਲਿਸ ਨੇ ਬਾਈ ਜੀ ਤਫਤੀਸ਼ ਦੇ ਦੌਰਾਨ ਵਾਲ ਦਾ ਖੱਲ ਵੀ ਲਾਹਿਆ, ਖੱਲ ਲਾਈ ਜਿਵੇਂ ਕਹਿੰਦੇ ਹੁੰਦੇ ਨੇ। ਅਸੀਂ ਪੂਰਾ ਸਹਿਯੋਗ ਕਰਿਆ ਪੁਲਿਸ ਨੂੰ। ਅਸੀਂ ਇਹਨਾਂ ਦੇ ਘਰੇ ਵੀ ਇਹਨਾਂ ਨਾਲ ਇਹਨਾਂ ਨੂੰ ਵੀ ਬੰਦੇ ਭੇਜ ਰਹੇ ਵੀ ਇਹਨਾਂ ਦਾ ਇਹ ਕੇਸ ਨਾਲ ਕੁਝ ਨਹੀਂ ਹੈਗਾ। ਪਿੰਡ 'ਚ ਇਕੱਠ ਵੀ ਰੱਖਿਆ ਸੀ ਨੇ ਵੀ ਗਲਤ ਮੁੰਡੇ ਫਸਾਏ ਜਾ ਰਹੇ ਨੇ ਇਹ।
ਹੂੰ ਹੂੰ
ਇਹਨਾਂ ਦਾ ਸਾਰਾ ਜ਼ੋਰ ਲੱਗਿਆ ਸੀ ਵੀ ਇਹਨਾਂ ਦੋਵਾਂ ਤੇ ਤਿੰਨ ਸੌ ਸੱਤ ਦਾ ਕੇਸ ਲਵਾਓ। ਪੁਲਿਸ ਨੇ ਇਹਨਾਂ ਦੇ ਮੋਬਾਈਲ ਵੀ ਜਮ੍ਹਾਂ ਕਰਾਏ, ਸਾਰੀ ਪੁੱਛ-ਗਿੱਛ, ਇਹਨਾਂ ਦੇ ਬੈਂਕ ਖਾਤੇ, ਇਹਨਾਂ ਦੇ ਘਰੇ ਰੇਡਾਂ ਮਾਰੀਆਂ, A to Z ਜੋ ਕਰਨਾ ਸੀ ਕਰਿਆ, ਪਰ ਇਹ ਬੰਦੇ ਬੇਕਸੂਰ ਨਿਕਲੇ। ਇਹ ਗੱਲ ਪੁਲਿਸ ਵੀ ਮੰਨਦੀ ਹੈ, ਅੱਜ ਵੀ ਮੰਨਦੀ ਹੈ ਵੀ ਇਹ ਬੰਦੇ ਬੇਕਸੂਰ ਨੇ।
ਹੂੰ ਹੂੰ
ਪਰ ਉਹਨਾਂ ਦਾ ਸਾਰਾ ਜ਼ੋਰ ਇਹੀ ਲੱਗਿਆ ਸੀ ਵੀ ਇਹਨਾਂ ਤੇ ਕਰ ਕਰਾ ਕੇ ਦੋਏ ਮੁੰਡਿਆਂ ਦੇ ਉੱਤੇ ਤਿੰਨ ਸੌ ਸੱਤ ਦਾ ਕੇਸ ਪਵਾਓ।
ਬਾਈ ਜੀ, ਅ, ਜਿਸ ਤਰ੍ਹਾਂ ਬਾਈ ਹੋਰਾਂ ਨੇ ਦੱਸਿਆ ਕਿ ਲਗਾਤਾਰ ਤੁਹਾਨੂੰ ਫਸਾਉਣ ਦਾ ਪ੍ਰੈਸ਼ਰ ਹੈ ਜਿਹੜਾ ਪੁਲਿਸ ਦੇ ਉੱਤੇ ਪਾਇਆ ਜਾ ਰਿਹਾ ਸੀ, ਕਾਰਨ ਕੀ ਹੈ? ਮ- ਤੁਹਾਡੀ ਨਿਰਭੈ ਸਿੰਘ ਦੇ ਨਾਲ ਕਿਹੜੀ ਦੁਸ਼ਮਣੀ ਹੈ ਜਿਸ ਕਰਕੇ ਤੁਹਾਡਾ ਅ, ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇਸ ਕੇਸ 'ਚ?
ਜਿਵੇਂ ਬਾਈ ਨੇ ਦੱਸਿਆ, ਮੇਰੀ ਵਾਈਫ ਸਰਪੰਚੀ ਚੋਣ ਲੜੀ ਸੀ, ਨਿਰਭੈ ਸਿੰਘ ਸਾਡੇ ਐਂਟੀ ਸੀ, ਨਿਰਭੈ ਸਿੰਘ ਨੇ ਆਪਦਾ ਬੰਦਾ ਖੜਾ ਕਰਿਆ ਹੋਇਆ ਸੀ।
ਹੂੰ ਹੂੰ
ਜਿਵੇਂ ਤੁਹਾਨੂੰ ਪਤਾ ਸਰਪੰਚੀ ਵੇਲੇ ਆਪਣੀ ਤੂੰ ਤੂੰ ਮੈਂ ਮੈਂ ਹੁੰਦੀ ਆ, ਵਿਰੋ- ਵਿਰੋਧੀ ਧਿਰ ਹੁੰਦੀ ਆ, ਬਸ ਉਹੀ ਸਾਡੀ ਸਰਪੰਚੀ ਵਾਲੀ ਇੱਕ ਦੂਜੇ ਨਾਲ ਨੋਕ ਝੋਕ ਸੀ।
ਹੋ ਜਾਂਦੀ ਹੈ, ਹਾਂ। ਹੂੰ ਹੂੰ ਇੰਨੀ ਵਿਰੋਧੀ। ਹੂੰ
ਉਹਦੇ ਕਰਕੇ ਜੇ ਅਸੀਂ ਵਿੱਚ ਹੁੰਦੇ, ਜਦੋਂ ਨਿਰਭੈ ਸਿੰਘ ਨੂੰ ਪਹਿਲੇ ਦਿਨ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ ਸੱਟਾਂ ਤੋਂ ਬਾਅਦ, ਉਹਨੇ ਮੀਡੀਆ ਨੂੰ ਬਿਆਨ ਦਿੱਤਾ ਵੀ ਮੇਰੇ ਇਸ ਇਸ ਬੰਦੇ ਨੇ ਸੱਟਾਂ ਮਾਰੀਆਂ ਬਾਈ ਨੇਮ, ਉਹਨੇ ਸਾਡਾ ਨਾਮ ਨਹੀਂ ਲਿਆ।
ਹੂੰ ਹੂੰ
ਜੇ ਅਸੀਂ ਵਿੱਚ ਹੁੰਦੇ ਉਹ ਸਾਡਾ ਨਾਮ ਵੀ ਲੈ ਸਕਦਾ ਸੀ। ਜਿਹੜੇ ਬੰਦਿਆਂ ਦਾ ਨਾਮ ਲਿਆ ਉਹ ਬੰਦਿਆਂ ਤੇ ਪਰਚਾ ਦਰਜ ਪੁਲਿਸ ਨੇ ਦੇਤਾ ਉਹਦੇ ਬਿਆਨਾਂ ਦੇ ਆਧਾਰ ਤੇ। ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਆ ਕੱਟੀ ਆ, ਉਹਦੇ ਵਿੱਚ ਵੀ ਜਿਹੜਾ ਇਹਨੇ ਬਿਆਨ ਦਿੱਤਾ ਨੇ ਸਾਡਾ ਜ਼ਿਕਰ ਨਹੀਂ ਕਰਿਆ।
ਹੂੰ
ਜੇ ਅਸੀਂ ਵਿੱਚ ਹੁੰਦੇ ਸਾਡਾ ਜ਼ਿਕਰ ਵੀ ਕਰਦਾ ਵੀ ਇਹ ਦੋਨੇ ਬੰਦੇ ਵਿੱਚ ਸੀ। ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਜਦੋਂ ਡੀਐਮਸੀ ਰੈਫਰ ਹੋਇਆ, ਦਸ ਦਿਨਾਂ ਬਾਅਦ ਯਾਦ ਆਇਆ ਵੀ ਇਹ ਬੰਦੇ ਵੀ ਵਿੱਚ ਨੇ। ਉਹ ਕਿਉਂ ਯਾਦ ਆਇਆ?
ਹੂੰ
ਕਿਉਂਕਿ ਸਾਡੇ ਪਿੰਡ ਦੇ ਕੁਝ ਬੰਦੇ ਜਿਹੜੇ ਸਰਪੰਚ ਹੋ ਗਏ, ਜਿਹੜੇ ਸਾਡੇ ਖਿਲਾਫ ਲੜੇ ਸੀ, ਇਹ ਬੰਦੇ ਉੱਥੇ ਗਏ। ਇਹਨਾਂ ਨੇ ਸੋਚਿਆ ਵੀ ਅਸੀਂ ਕਿਉਂ ਨਾ ਹੁਣ ਕੇਸ ਹੋ ਤਾਂ ਗਿਆ ਵੀ ਇਹਦੇ ਤਹਿਤ ਭਾਈ ਇਹਨਾਂ ਨੂੰ ਵੀ ਫਸਾ ਲਈਏ ਵਿੱਚ।
ਹੂੰ ਹੂੰ
ਤਾਂ ਇਹਨਾਂ ਨੇ ਉਹਦੇ ਯਾਦ ਕਰਾਇਆ ਤੂੰ ਉਹਦਾ ਨਾਂ ਉਹਦਾ ਨਾਂ ਲੈ।
ਹੂੰ
ਫਿਰ ਇਹਨੇ ਪੁਲਿਸ ਨੂੰ ਕਿਹਾ ਵੀ ਉਹ ਬੰਦੇ ਨੂੰ ਵਿੱਚ ਪਾਓ।
ਹੂੰ
ਫਿਰ ਪੁਲਿਸ ਨੇ ਕਿਹਾ ਹੁਣ ਐਫ ਆਈ ਆਰ ਤਾਂ ਕੱਟ ਗਈ ਵੀ ਜੀ ਹੁਣ ਕਿਵੇਂ ਵਿੱਚ ਪਾਈ, ਤੂੰ ਪਹਿਲਾਂ ਦੱਸਣਾ ਸੀ।
ਹੂੰ ਹੂੰ।
ਤੇ ਸੱਤ ਬੰਦਿਆਂ ਨੂੰ ਉਹਨਾਂ ਨਾਂ ਲਿਆ ਸੀ, ਸੱਤ ਐਫ ਆਈ ਆਰ ਕੱਟ ਗਈ ਵੀ ਹੁਣ ਤੇਰੇ ਮੌਕੇ ਤੇ ਹੁਣ ਯਾਦ ਆ ਗਿਆ, ਹੁਣ ਵੀ ਦੋ ਹੋਰ ਨੇ।
ਹੂੰ ਇਹ ਤਾਂ ਹੋ ਹੀ ਨਹੀਂ ਸਕਦਾ, ਸੰਭਵ ਹੀ ਨਹੀਂ ਹੈਗਾ ਕਿ ਤੁਸੀਂ ਬਾਅਦ ਚ ਕਿਸੇ ਦਾ ਨਾਂ।
ਫਿਰ ਉਹਨਾਂ ਨੇ ਕੀ ਕਰਿਆ, ਪੁਲਿਸ ਨੇ ਕਿਹਾ ਵੀ ਚਲੋ ਆਪਾਂ ਇਹਨਾਂ ਨੂੰ ਤਫਤੀਸ਼ 'ਚ ਪਾ ਲੈਂਦੇ ਹਾਂ, ਅੰਡਰ ਇਨਵੈਸਟੀਗੇਸ਼ਨ ਹੀ ਮੰਨਦਾ।
ਹੂੰ
ਫਿਰ ਉਵੇਂ ਪੁਲਿਸ ਨੇ ਤਫਤੀਸ਼ ਕਰੀ, ਜਿਵੇਂ ਬਾਈ ਨੇ ਦੱਸਿਆ, ਸਾਡੀਆਂ ਕਾਲ ਡਿਟੇਲਾਂ, ਸਾਡੇ ਫੋਨ ਲੋਕੇਸ਼ਨਾਂ, ਜਿੰਨੇ ਇੱਥੇ ਕੈਮਰੇ ਲੱਗੇ ਹੋਏ ਨੇ, ਸਾਰੇ ਸੀ ਸੀ ਟੀ ਵੀ ਚੈੱਕ ਕਰੇ ਵੀ ਉਹਨੇ ਵੀ ਅਸੀਂ ਕਿੱਥੇ ਸੀ, ਸਾਡੀਆਂ ਫੋਨ ਦੀਆਂ ਲੋਕੇਸ਼ਨਾਂ ਘਰ ਦੀਆਂ ਆਈਆਂ, ਸਾਡੇ ਘਰਾਂ 'ਚ ਕੈਮਰੇ ਲੱਗੇ ਨੇ, ਸਭ ਕੁਝ ਚੈੱਕ ਹੋਣ ਦੇ ਬਾਅਦ ਅਸੀਂ ਨਿਰਦੋਸ਼ ਪਾਏ ਗਏ।
ਹੂੰ ਮਤਲਬ ਜਦੋਂ ਸਾਰਾ ਕੁਝ ਇਨਵੈਸਟੀਗੇਸ਼ਨ ਪੁਲਿਸ ਕਰ ਲੈਂਦੀ ਹੈ, ਉਸ ਤੋਂ ਬਾਅਦ ਤੁਹਾਡਾ ਇਸ ਦੇ ਨਾਲ ਕੋਈ ਸੰਬੰਧ ਨਹੀਂ ਕੇਸ ਦੇ ਨਾਲ ਪਾਇਆ ਜਾਂਦਾ, ਤੇ ਉਸ ਤੋਂ ਬਾਅਦ ਫਿਰ ਤੁਹਾਡਾ ਇਹ ਇਹ ਮਸਲਾ ਵੱਧਦਾ ਕਿਵੇਂ ਆ ਬਾਈ?
ਤੇ ਹਾਂਜੀ, ਇਹ ਉਸ ਤੋਂ ਬਾਅਦ ਪੁਲਿਸ ਨੂੰ ਧਮਕੀਆਂ ਦਿੰਦੇ ਰਹੇ ਵੀ ਅਸੀਂ ਧਰਨਾ ਲਾਵਾਂਗੇ, ਨਹੀਂ ਇਹਨਾਂ ਨੂੰ ਵਿੱਚ ਸ਼ਾਮਲ ਕਰੋ।
ਅੱਛਾ।
ਹੁਣ ਪੁਲਿਸ ਤਾਂ ਤਾਂ ਸ਼ਾਮਲ ਕਰੂ ਜੇ ਪੁਲਿਸ ਕੋਲ ਕੋਈ ਐਵੀਡੈਂਸ ਹੋਊ ਜਾਂ ਕੋਈ ਜਿਹੜੇ ਬੰਦੇ ਨੇ ਕਰਿਆ ਉਹ ਬੰਦੇ ਵੀ ਅਰੈਸਟ ਹੋ ਚੁੱਕੇ ਸੀ ਉਹਨਾਂ 'ਚੋਂ, ਜੇ ਜਾਂ ਉਹਨਾਂ 'ਚੋਂ ਸਾਡਾ ਕੋਈ ਨਾਂ ਲੈ ਜਾਂਦਾ ਵੀ ਇਹ ਵੀ ਬੰਦੇ ਨਾਲ ਸੀ, ਕੋਈ ਮੁਜਰਮ ਹੁੰਦਾ ਉਹ ਦੱਸਦਾ ਹੀ ਹੈ ਨਾ ਵੀ ਮੇਰੇ ਨਾਲ ਕੌਣ ਕੌਣ ਬੰਦੇ ਸੀ, ਜਾਂ ਉਹ ਕੋਈ ਬਿਆਨ ਦੇ, ਉਹ ਬਿਆਨਾਂ ਦੇ ਆਧਾਰ ਤੇ ਸਾਡੇ ਤੇ ਪਰਚਾ ਦੇ ਦਿੰਦੇ।
ਹੂੰ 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 ਹਾਂ, ਮਤਲਬ ਤੁਹਾਡੀ ਕੋਈ ਤੁਕਬੰਦੀ ਬਣਦੀ ਹੀ ਨਹੀਂ ਸੀ ਕਿ ਉਸ ਕੇਸ ਦੇ ਨਾਲ।
ਹਾਂ, ਕੋਈ ਬਣੀ ਨਾ ਕੋਈ ਕਾਲ ਡਿਟੇਲ ਵਾਲੀ ਕੁਝ ਨਹੀਂ ਬਣਦੀ ਸੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਪੱਚੀ ਤਰੀਕ ਨੂੰ, ਪੱਚੀ ਸਤੰਬਰ ਨੂੰ ਇਹਨਾਂ ਨੇ ਮਤਲਬ ਮੀਡੀਆ 'ਚ ਅਖਬਾਰਾਂ 'ਚ ਵੀ ਖਬਰਾਂ ਆਈਆਂ ਵੀ ਅਸੀਂ ਵੱਡੇ ਲੈਵਲ ਤੇ ਐਸ ਐਸ ਪੀ ਦਫ਼ਤਰ ਮੂਹਰੇ ਧਰਨਾ ਲਾ ਰਹੇ ਹਾਂ, ਸਾਡੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ, ਇੱਕ ਇਹਨਾਂ ਦੀ ਕੋਈ ਟੀਚਰ ਜਥੇਬੰਦੀ ਆ
ਹੂੰ
D T F
D T F, ਵੀ ਉਹ ਇੱਕ ਜਥੇਬੰਦੀ, ਕੁਝ ਹੋਰ ਜਥੇਬੰਦੀਆਂ, ਅਸੀਂ ਧਰਨਾ ਲਾਵਾਂਗੇ ਐਸ ਐਸ ਪੀ ਦਫ਼ਤਰ ਮੂਹਰੇ ਕਿਉਂਕਿ ਅਸੀਂ ਪੁਲਿਸ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਵੀ ਪੁਲਿਸ ਕੁਝ ਬੰਦਿਆਂ ਨੂੰ ਵੀ ਛੱਡ ਰਹੀ ਆ ਜਾਂ ਜਿਵੇਂ ਖਬਰ ਲੱਗੀ ਸੀ।
ਹੂੰ ਹੂੰ ਹੂੰ
ਤੇ ਉਹ ਧਰਨੇ ਤੋਂ ਡਰਦੇ ਆ ਪੁਲਿਸ ਨੇ ਚੌਵੀ ਤਰੀਕ ਨੂੰ ਇਹਨਾਂ ਨੂੰ ਬੁਲਾਇਆ, ਐਸ ਐਸ ਪੀ ਸਾਹਿਬ ਨੇ ਮੀਟਿੰਗ ਕਰੀ ਇਹਨਾਂ ਦੇ ਆਗੂਆਂ ਨਾਲ।
ਹੂੰ
ਉਹਦੇ ਮੀਟਿੰਗ 'ਚ ਚਲੋ ਆਪਾਂ ਤਾਂ ਇਹ ਨਹੀਂ ਕੀ ਗੱਲਬਾਤ ਹੋਈ ਉਹ ਮੀਟਿੰਗ, ਸਾਨੂੰ ਤਾਂ ਜਿਵੇਂ ਹੁਣ ਲੱਗਦਾ ਪਰਚੇ ਦੇ ਆਧਾਰ 'ਤੇ ਇਹੀ ਗੱਲ ਹੋਈ ਹੋਣੀ। ਇਹਨਾਂ ਨੇ ਉਹ ਮੀਟਿੰਗ ਤੋਂ ਬਾਅਦ ਆਪਦਾ ਵੀਡੀਓ ਪਾਈ, ਅਸੀਂ ਧਰਨਾ ਕੈਂਸਲ ਕਰ ਰਹੇ ਹਾਂ, ਮੁਲਤਵੀ ਕਰਤਾ ਕਿਉਂਕਿ ਸਾਨੂੰ ਪੁਲਿਸ ਨੇ ਵਿਸ਼ਵਾਸ ਦਵਾਤਾ ਅਸੀਂ ਦੋਸ਼ੀਆਂ ਤੇ ਕਾਰਵਾਈ ਅੱਜ ਹੀ ਕਰਾਂਗੇ।
ਮੁਲਤਵੀ ਕਰਤਾ। ਹੂੰ
ਪੁਲਿਸ ਨੇ ਚੌਵੀ ਤਰੀਕ ਨੂੰ ਸਾਡੇ ਤੇ ਆਰਮਜ਼ ਐਕਟ ਦਾ ਪਰਚਾ ਦਿੱਤਾ ਦੋਨਾਂ ਤੇ। ਫਿਰ ਉਸ ਤੋਂ ਤਾਂ ਇਹੀ ਸਿੱਧ ਹੁੰਦਾ ਵੀ ਪੁਲਿਸ ਨੇ ਕਾਰਵਾਈ ਕਰਤੀ ਜਿਹੜਾ ਇਹਨਾਂ ਦਾ ਧਰਨਾ।
ਬਾਈ, ਇਹ ਆਰਮ ਐਕਟ ਦਾ ਪਰਚਾ ਕਿਉਂ ਦਿੱਤਾ ਗਿਆ?
ਕਿਉਂ ਲਾਉਂਦੇ ਹੋ?
ਤੁਸੀਂ ਕੋਈ ਅਸਲਾ ਚਲਾਇਆ ਸੀ, ਤੁਸੀਂ ਕੋਈ ਫਾਇਰਿੰਗ ਕੀਤੀ ਸੀ ਜਾਂ ਕੀ ਕੀਤਾ ਸੀ ਬਾਈ, ਕਾਹਤੋਂ ਪਰਚਾ ਦਿੱਤਾ ਗਿਆ?
ਇਹ ਗੱਲ ਐਵੇਂ ਵੱਡੇ ਬਈ, ਮੈਂ ਮਨਜੀਤ ਸਿੰਘ, ਮੈਂ ਕੋਈ ਗੈਂਗਸਟਰ ਨਹੀਂ ਹੈਗਾ, ਆਮ ਇਨਸਾਨ ਆ, ਤੁਹਾਨੂੰ ਪਤਾ ਹੀ ਆ, ਸਾਰੇ ਪਿੰਡ ਨੂੰ ਪਤਾ। ਤੇ ਗੱਲ ਇਹ ਮੈਂ ਇਹ ਮੈਂ ਮੇ ਕੁਛ ਕੁ ਦਿਨ ਉਸ ਤੋਂ ਲੜਾਈ ਤੋਂ ਬਾਅਦ ਨਾ, ਜਦੋਂ ਅਸੀਂ ਮਤਲਬ ਬੇਕਸੂਰ ਪਾਏ ਗਏ ਹਾਂ, ਨਿਰਭੈ ਸਿੰਘ ਦਾ ਡੈਡੀ ਮੈਨੂੰ ਗਲਤ ਇਸ਼ਾਰੇ ਕਰ ਗਿਆ ਸੀ, ਨਾਲੇ ਗਾਲੀ ਗਲੋਚ ਕਰ ਗਿਆ ਸੀ, ਮੈਂ ਖੇਤ ਵੱਲ ਆ ਰਿਹਾ ਸੀ।
ਹੂੰ
ਤੇ ਉਸ ਤੋਂ ਆਧਾਰ 'ਤੇ ਮੈਂ ਚੌਂਕੀ ਲਹਿਰਾ ਦਰਖਾਸਤ ਦਿੱਤੀ ਅਤੇ ਉਹ ਉੱਥੇ ਕੋਈ ਸੁਣੀ ਨਹੀਂ ਗਈ। ਫਿਰ ਮੈਂ ਐਸ ਐਸ ਬੀ ਦਫ਼ਤਰ ਸੰਗਰੂਰ ਔਨਲਾਈਨ ਕਰਾਇਆ ਸੀਗਾ ਅਤੇ ਉੱਥੋਂ ਇਹਨਾਂ ਨੇ ਧੱਕੇ ਪਤਾ ਲੱਗ ਗਿਆ ਵੀ ਹੁਣ ਮਨਜੀਤ ਨੇ ਦਰਖਾਸਤ ਕਰਾਤੀ, ਸਾਡੇ 'ਤੇ ਕਾਰਵਾਈ ਮੇਰੇ ਡੈਡੀ 'ਤੇ ਹੋਊਗੀ, ਅਜਮੇਰ ਸਿੰਘ ਤੇ ਨਿਰਭੈ ਸਿੰਘ ਦੇ ਡੈਡੀ 'ਤੇ। ਅਤੇ ਇਹਨਾਂ ਨੇ ਪੱਚੀ ਤਰੀਕ ਦਾ ਜੀ ਧਰਨਾ ਵੱਢ ਲਿਆ ਵੱਡੇ ਲੈਵਲ 'ਤੇ, ਪੰਜਾਬ ਲੈਵਲ ਦੀ ਕਾਲ ਦੇਤੀ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਪ੍ਰਸ਼ਾਸਨ ਇਹਨਾਂ ਨੂੰ ਬੁਲਾਉਂਦਾ, ਪ੍ਰਸ਼ਾਸਨ ਤੇ ਇਹਨਾਂ ਦੀ ਉੱਥੇ ਕੋਈ ਗਿੱਠ-ਮਿੱਠ ਹੁੰਦੀ ਆ। ਫਿਰ ਸ਼ਾਮ ਨੂੰ ਇਹਨਾਂ ਦੀ ਵੀਡੀਓ ਆਉਂਦੀ ਆ ਕਿਰਤੀ ਕਿਸਾਨ ਯੂਨੀਅਨ ਚੈਨਲ 'ਤੇ, ਪੇਜ ਬਣਿਆ ਹੋਇਆ ਇਹਨਾਂ ਦਾ, ਉਹ 'ਤੇ ਮਤਲਬ ਕੋ- ਇਹਨਾਂ ਦੀ ਖਬਰ ਆਉਂਦੀ ਹੈ ਵੀ ਅਸੀਂ ਕਿਸੇ ਕਾ ਮਤਲਬ ਕਾਰਨਾਂ ਕਰਕੇ ਅਸੀਂ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕਾ ਬਣਦੀ ਕਾਰਵਾਈ ਅੱਜ ਹੀ ਕਰਾਂਗੇ। ਜਿਹੜੀ ਕਿ ਉਹ ਕਾਰਵਾਈ ਸੀ, ਉੱਥੇ ਇਹਨਾਂ ਦੀ ਮੰਗ ਇਹ ਸੀਗੀ ਵੀ ਇਹ ਦੋ ਨੌਜਵਾਨਾਂ ਨੂੰ ਵੀ ਜੇਲ੍ਹ ਭੇਜਿਆ ਜਾਵੇ, ਅਸੀਂ ਫੇਰ ਖੁਸ਼ ਹੋਵਾਂਗੇ। ਪ੍ਰਸ਼ਾਸਨ ਨੇ ਖੁਸ਼ ਉਹਨਾਂ ਨੂੰ ਖੁਸ਼ ਕਰਨ ਦੇ ਮਾਰੇ ਸਾਨੂੰ ਨਿਰਦੋਸ਼ ਬੰਦਿਆਂ ਤੇ ਆਰਮਜ਼ ਐਕਟ ਦਾ ਪਰਚਾ ਪਾ ਕੇ ਚੌਵੀ ਤਰੀਕ ਨੂੰ ਤੇ ਸਾਡੇ ਤੋਂ ਜਿਹੜੀ ਅਸੀਂ ਦਰਖਾਸਤ ਦਿੱਤੀ ਉਹ ਵਾਪਸ ਦਵਾਈ ਪ੍ਰੈਸ਼ਰ ਨਾਲ, ਤੇ ਸਾਡੇ ਤੇ ਪਰਚਾ ਕਰਕੇ ਉਹਨਾਂ ਨੂੰ ਖੁਸ਼ ਕੀਤਾ। ਹਾਲਾਂ
ਨਹੀਂ ਬਾਈ ਜੀ, ਆਰਮ ਐਕਟ ਦਾ ਪਰਚਾ ਪੁਲਿਸ ਐਵੇਂ ਤਾਂ ਨਹੀਂ ਕਰ ਸਕਦੀ।
ਮੈਂ ਮੈਂ ਦੱਸਦਾ ਜੀ ਇਹਦੇ ਬਾਰੇ।
ਜਦੋਂ ਵੀ ਕੋਈ ਗੱਲ ਹੁੰਦੀ ਹੈ, ਜਾਂ ਤਾਂ ਕੋਈ ਪ੍ਰੂਫ ਹੋਵੇ ਜਾਂ ਇਹਨਾਂ ਦੇ ਕੋਲੇ ਕੋਈ ਅਸਲਾ ਫੜਿਆ ਗਿਆ ਹੋਵੇ।
ਗੱਲ ਗੱਲ ਇੱਥੇ ਅੜ ਗਈ ਵੀ ਇਹ ਦੋ ਮੁੰਡਿਆਂ ਨੂੰ ਜੇਲ੍ਹ ਭੇਜਣਾ ਤਾਂ ਭੇਜਣਾ ਕਿਵੇਂ ਜਾਵੇ।
ਹੂੰ
ਇਹ ਪੁਲਿਸ ਨੇ ਸਾਫ਼ ਕਹਿਤਾ ਵੀ ਜੀ ਤਿੰਨ ਸੌ ਸੱਤ 'ਚ ਨਹੀਂ ਪੈਂਦੇ ਇਹ, ਇਹ ਮਾਮਲੇ 'ਚ ਇਹਨਾਂ ਦਾ ਕੋਈ ਸਬੰਧ ਨਹੀਂ, ਨਾ ਇਹ ਪਾਏ ਗਏ ਨੇ।
ਹੂੰ ਹੂੰ
ਫਿਰ ਸਵਾਲ ਇਹ ਹੋਇਆ ਵੀ ਜੇਲ੍ਹ ਕਿਵੇਂ ਜਾਣ।
ਹੂੰ
ਇਹਨਾਂ ਕੋਲੇ ਇੱਕ ਵੀਡੀਓ ਸੀ, ਵੀਡੀਓ ਸੀ ਜਿਵੇਂ ਮੁੰਡੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਨੇ।
ਹੂੰ
ਉਹ ਵੀਡੀਓ ਦੇ ਵਿੱਚ ਅੱਠ ਦਸ ਬੰਦੇ ਖੜ੍ਹੇ ਨੇ, ਠੀਕ ਹੈ।
ਹੂੰ
ਉਹ ਵੀਡੀਓ ਦੇ ਵਿੱਚ ਸ਼ਮਿੰਦਰਦੀਪ ਹੈਗਾ, ਇਹਦੇ ਕੋਲੇ ਇੱਕ ਵੈਪਨ ਹੈ।
ਹੂੰ
ਉਹ ਵੈਪਨ ਉਹ 'ਤੇ ਇੱਕ ਗਾਣਾ ਲੱਗਿਆ ਹੋਇਆ ਸਿੰਪਲ, ਕੋਈ ਭੜਕਾਊ ਗਾਣਾ ਨਹੀਂ, ਕੋਈ ਕਿਸੇ ਨੂੰ ਧਮਕੀ ਨਹੀਂ ਦਿੱਤੀ ਜਾ ਰਹੀ, ਕੋਈ ਫਾਇਰਿੰਗ ਨਹੀਂ ਹੋ ਰਹੀ, ਕੋਈ ਅਸਲਾ ਸ਼ੋਅ ਨਹੀਂ ਹੋ ਰਿਹਾ, ਕੋਈ ਲਹਿਰਾਇਆ ਨਹੀਂ ਜਾ ਰਿਹਾ।
ਹੂੰ ਹੂੰ
ਸਿੰਪਲ ਵੈਪਨ ਜਿਵੇਂ ਆਪਣੇ ਕੋਲੇ ਹੁੰਦਾ ਹੈ ਨਾ, ਉਵੇਂ ਹੈ। ਇਹਨਾਂ ਨੇ ਜੀ ਉਹ ਵੀਡੀਓ ਪ੍ਰਸ਼ਾਸਨ ਨੂੰ ਦੇਤੀ ਵੀ ਜੀ ਇਹਦੇ ਉੱਤੇ ਇਹ ਪਰਚਾ ਲਾਓ ਕਿ ਇਹ ਬੰਦੇ ਸੋਸ਼ਲ ਮੀਡੀਆ ਉੱਤੇ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਨੇ ਤੇ ਦਹਿਸ਼ਤ ਫੈਲਾ ਰਹੇ ਨੇ।
ਨੁਮਾਇਸ਼ ਕਰਦੇ। ਹੂੰ
ਉਹ ਮੈਂ ਉਹ ਵੀਡੀਓ ਨੂੰ ਲੈ ਕੇ ਦੋਵਾਂ 'ਤੇ ਪਰਚਾ ਦਿੱਤਾ।
ਹੂੰ
ਦਿਲਚਸਪ ਦਿਲਚਸਪ ਗੱਲ ਕੀ ਇੱਥੇ, ਦਿਲਚਸਪ ਗੱਲ ਇਹ ਹੈ ਕਿ ਉਸ ਵੀਡੀਓ ਦੇ ਵਿੱਚ ਮਨਜੀਤ ਸਿੰਘ ਹੈ ਹੀ ਨਹੀਂ।
ਹੂੰ ਇਹਨਾਂ ਦਾ ਹੀ ਪਰਚਾ ਬਰਾਬਰ ਹੋਇਆ।
ਮਨਜੀਤ 'ਤੇ ਪਰਚਾ ਪਾਤਾ, ਮਨਜੀਤ ਉਸ ਵੀਡੀਓ ਦੇ ਵਿੱਚ ਹੈ ਹੀ ਨਹੀਂ।
ਹੂੰ
ਜਦੋਂ ਅਸੀਂ ਪੁਲਿਸ ਨੂੰ ਇਹ ਕਹਿੰਦੇ ਹਾਂ ਵੀ ਜੀ ਮੁੰਡਾ ਤਾਂ ਹੈ ਹੀ ਨਹੀਂ ਵਿੱਚ, ਪੁਲਿਸ ਪਤਾ ਕੀ ਤਰਕ ਦਿੰਦੀ ਹੈ, ਯਾਰ ਕੋਈ ਗੱਲ ਨਹੀਂ, ਛੋਟਾ ਜਿਹਾ ਪਰਚਾ ਹੈ, ਇਹਦੀ ਨਾਲ ਦੀ ਨਾਲ ਜ਼ਮਾਨਤ ਹੋ ਜਾਊਗੀ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਅੱਛਾ, ਮਤਲਬ ਜੇ ਛੋਟਾ ਪਰਚਾ ਤਾਂ ਐਂ ਬਿਨਾਂ ਗੱਲ ਤੋਂ ਪਰਚੇ ਪਾ ਦੋ।
ਉਹ ਉਹ ਕਹਿੰਦੇ ਯਾਰ ਕੋਈ ਚੱਕਰ ਹੀ ਨਹੀਂ, ਬੰਦਿਆਂ ਦੀ ਪਰ ਉਹ ਕਹਿੰਦੇ ਬੰਦਿਆਂ ਦੀ ਪਰਚੇ ਹੁੰਦੇ ਹੁੰਦੇ ਨੇ, ਠੀਕ ਹੈ।
ਅੱਛਾ। ਹੂੰ
ਹੋਇਆ ਕੀ, ਜੇਲ੍ਹ ਕਿੱਦਾਂ ਇੱਕ ਤਰੀਕ ਨੂੰ ਗਏ ਸੀ, ਉਨੱਤੀ ਤਰੀਕ ਉਨੱਤੀ ਤਰੀਕ ਨੂੰ ਇਹਨਾਂ ਦੇ ਮਤਲਬ ਕਿ ਅਰੈਸਟ ਪਾ ਕੇ ਹਿਰਾਸਤ 'ਚ ਲੈ ਕੇ ਇਹਨਾਂ ਨੂੰ ਜੇਲ੍ਹ ਭੇਜਤਾ।
ਉਨੱਤੀ ਨੂੰ, ਤੀਹ ਨੂੰ ਗਏ ਸੀ, ਅਰੈਸਟ ਹੋ ਗਏ ਸੀ।
ਦੋ ਤਿੰਨ ਛੁੱਟੀਆਂ ਆ ਗਈਆਂ ਵਿੱਚ ਦੁਸਹਿਰੇ ਦੀ ਅਤੇ ਹੋਰ, ਹੈ ਨਾ। ਇਹ ਚਾਰ ਦਿਨ ਚਾਰ ਦਿਨ ਇਹ ਬੰਦੇ ਜੇਲ੍ਹ 'ਚ ਲਾ ਕੇ ਆਏ ਬਿਨਾਂ ਵਜ੍ਹਾ।
ਬਾਈ ਜੀ, ਤੁਹਾਡੇ ਕੋਲੇ ਜਿਹੜਾ ਅਸਲਾ ਸੀ ਉਹ ਲਾਇਸੈਂਸੀ ਸੀ ਜਾਂ ਕਿਸੇ ਦਾ ਅਸਲਾ ਸੀ? ਕਿਵੇਂ, ਕਾਰਨ ਕੀ ਸੀ ਉਹ ਅਸਲਾ ਤੁਹਾਡੇ ਕੋਲ ਸੀ ਜਿਹੜਾ?
ਅਸਲਾ ਲਾਇਸੈਂਸੀ ਸੀ, ਕਿਸੇ ਦਾ ਅਸਲਾ ਸੀ। ਜਿਵੇਂ ਆਪਾਂ ਬੈਠੇ ਸੀ, ਕਿਸੇ ਦਾ ਅਸਲਾ ਮੇਰੇ ਕੋਲ ਫੜਿਆ ਹੋਇਆ ਸੀ, ਆਪਾਂ ਨੋਰਮਲ ਫੜ ਲੈਂਦੇ ਜਿਵੇਂ, ਬਸ ਨੋਰਮਲ ਬੈਠੇ ਸੀ।
ਹੂੰ
ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਕੋਈ ਵੀਡੀਓ ਬਣਾ ਰਿਹਾ। ਉਹ ਕਿਸੇ ਨੇ ਵੀਡੀਓ ਬਣਾ ਲਈ, ਕਿਸੇ ਨੇ ਸੋਸ਼ਲ ਮੀਡੀਆ 'ਤੇ ਪਾਤੀ।
ਹੂੰ ਹੂੰ
ਜਦ ਕਿ ਮੈਂ ਤਾਂ ਜਿਵੇਂ ਇਹਨਾਂ ਨੇ ਪਰਚਾ ਕਰਿਆ ਵੀ ਸੋਸ਼ਲ ਮੀਡੀਆ 'ਤੇ ਵੀਡੀਓ ਪਾਈ, ਮੈਂ ਤਾਂ ਵੀਡੀਓ ਪਾਈ ਨਹੀਂ।
ਹੂੰ
ਚਲੋ ਮੈਂ ਵੀਡੀਓ 'ਚ ਹੈਗਾ ਸੀ, ਚਲੋ ਮੇਰੇ ਉਸ ਆਧਾਰ 'ਤੇ ਕਰਤਾ ਹੋਣਾ। ਇਹਦਾ ਵੀਡੀਓ 'ਚ ਵੀ ਨਹੀਂ ਸੀ, ਇਹਤੇ ਕਿਉਂ ਕਰਿਆ ਫਿਰ?
ਹੂੰ
ਨਾ ਇਹ ਵੀਡੀਓ 'ਚ ਸੀ, ਨਾ ਇਹ ਫੋਟੋ 'ਚ ਸੀ, ਨਾ ਇਹਦੇ ਕੋਲ ਅਸਲਾ ਸੀ, ਨਾ ਇਹਦੇ ਕੋਲ ਲਾਇਸੈਂਸ ਆ।
ਕਿੰਨੇ ਦਿਨ ਲਾ ਕੇ ਆਏ ਜੇਲ੍ਹ 'ਚ?
ਅਸੀਂ ਬਈ ਪੰਜ ਦਿਨ ਚਾਰ ਰਾਤਾਂ ਲੱਗੇ, ਚਾਰ ਰਾਤਾਂ, ਪੰਜਵੇਂ ਦਿਨ ਆ ਗਏ ਸੀ।
ਇੱਥੇ ਇੱਥੇ ਇੱਕ ਤੁਹਾਨੂੰ ਮੈਂ ਹੋਰ ਦ- ਹੋਰ ਦੱਸਣੀ ਚਾਹੁੰਦਾ, ਜਦੋਂ ਇਹ ਅੰਦਰ ਵਗ ਗਏ, ਫਿਰ ਅਸੀਂ ਸੋਚਿਆ ਬਈ ਯਾਰ ਇਹ ਤਾਂ ਜਮੀ ਧੱਕਾ ਹੋ ਰਿਹਾ,
ਚਾਰ ਰਾਤਾਂ ਕੱਟੀਆਂ।
ਹੂੰ
ਠੀਕ ਹੈ, ਵੀ ਹੁਣ ਕਰਿਆ ਕੀ ਜਾਵੇ। ਫਿਰ ਅਸੀਂ ਜਿਹੜੇ ਇੱਥੇ ਪੰਜ ਸੱਤ ਦੋਸਤ ਮਿੱਤਰ ਹੈਗੇ ਸੀ ਪਿੰਡ ਦੇ, ਅਸੀਂ ਬਹਿ ਕੇ ਸਲਾਹ ਬਣਾਈ ਵੀ ਆਪਾਂ ਪਿੰਡ ਦਾ ਇਕੱਠ ਰੱਖੀਏ, ਠੀਕ ਹੈ, ਵੀ ਮੁੰਡਿਆਂ ਨਾਲ ਧੱਕਾ ਹੋ ਰਿਹਾ।
ਹੂੰ
ਇਹ ਗੱਲ ਮੈਂ ਕਰ ਰਿਹਾ ਜਿੱਦਣ ਇਹਨਾਂ ਨੂੰ ਹਿਰਾਸਤ 'ਚ ਲਿਆ ਜਾਂਦਾ। ਅਸੀਂ ਇੱਥੋਂ ਦੋ ਤਿੰਨ ਟਰਾਲੀਆਂ ਭਰ ਕੇ ਥਾਣੇ 'ਚ ਜਾਂਦੇ ਹਾਂ, ਇਹ ਉਦੋਂ ਥਾਣੇ 'ਚ ਹੀ ਹੁੰਦੇ ਨੇ।
ਹੂੰ
ਅਸੀਂ ਥਾਣੇ 'ਚ ਜਾ ਕੇ ਐਸ ਐਚ ਓ ਸਾਹਿਬ ਨੂੰ ਮਿਲਦੇ ਹਾਂ ਵੀ ਜਮੀ ਧੱਕਾ ਹੋ ਰਿਹਾ। ਉੱਥੇ ਉਹ ਕਹਿੰਦੇ ਯਾਰ ਜਥੇਬੰਦੀ ਦਾ ਪ੍ਰੈਸ਼ਰ ਹੈ, ਅਸੀਂ ਕੀ ਕਰੀਏ, ਐਂ ਕਰੀਏ, ਬਾਹ ਕਰੀਏ, ਜ਼ਮਾਨਤ ਦੇ ਦਿਓ, ਐਂ ਹੋ ਜਾਓ, ਬਾਹ ਹੋ ਜਾਓ। ਫਿਰ ਅਸੀਂ ਆ ਕੇ ਉਸੇ ਇਕੱਠ ਨੂੰ ਪਿੰਡ ਦੇ ਵਿੱਚ ਸੰਬੋ ਸੰਬੋਧਨ ਕਰਿਆ ਕਿ ਯਾਰ ਜੇ ਇਹ ਬੰਦੇ ਕਸੂਰਵਾਰ ਨੇ, ਧੱਕਾ ਹੋ ਰਿਹਾ, ਤਾਂ ਇਹਨਾਂ ਦੇ ਦੱਸੋ ਕਿੱਥੇ ਕਸੂਰਵਾਰ ਨੇ ਭਾਈ ਇਹ।
ਹੂੰ
ਪਿੰਡ ਦਾ ਸਰਪੰਚ ਉੱਥੇ ਖੜ੍ਹਿਆ ਸੀ। ਅਸੀਂ ਸਰਪੰਚ ਨੂੰ ਕਿਹਾ, ਸਰਪੰਚ ਸਾਹਿਬ ਉਹਨਾਂ ਦੇ ਘਰੇ ਜਾਓ ਤੁਸੀਂ, ਅਜਮੇਰ ਸਿੰਘ ਕੇ, ਨਿਰਭੈ ਸਿੰਘ ਕੇ, ਉਹਨਾਂ ਨੂੰ ਪੁੱਛੋ ਵੀ ਜਾਂ ਇਹ ਇਕੱਠ 'ਚ ਆਉਣ ਜਾਂ ਸਾਨੂੰ ਦੱਸਣ ਸਾਡੇ ਬੰਦਿਆਂ ਦਾ ਕਸੂਰ ਕੀ ਹੈ।
ਹੂੰ ਜੀ।
ਸਰਪੰਚ ਨਾਲ ਦੀ ਨਾਲ ਉਹਨਾਂ ਦੇ ਘਰੇ ਗਿਆ। ਉਹ ਕਹਿੰਦਾ, ਉਹ ਇਹ ਗੱਲ ਕਹਿੰਦੇ ਨੇ ਵੀ ਸਾਨੂੰ ਪੰਜ ਚਾਰ ਦਿਨਾਂ ਦਾ ਟਾਈਮ ਦਿਓ, ਅਸੀਂ ਫੇਰ ਆਵਾਂਗੇ।
ਅੱਛਾ।
ਫਿਰ ਅਸੀਂ ਕੀ ਕਰਿਆ ਬਾਈ ਜੀ, ਫਿਰ ਅਸੀਂ ਸੱਤ ਅਕਤੂਬਰ ਦਾ ਸਾਡੇ ਪਿੰਡ ਗੁਰੂ ਘਰ ਦੇ ਵਿੱਚ ਇੱਕ ਧਰਨਾ
ਹੂੰ ਰੱਖ ਦਿਓ।
ਉਲੀਕਿਆ। ਧਰਨੇ ਦੀ ਅਸੀਂ ਕਾਲ ਦਿੱਤੀ ਸੋਸ਼ਲ ਮੀਡੀਆ 'ਤੇ। ਅਸੀਂ ਤਕਰੀਬਨ ਤਿੰਨ ਚਾਰ ਤਰੀਕ ਨੂੰ ਅਸੀਂ ਪਾਉਣ ਲੱਗੇ ਵੀ ਧਰਨੇ ਦੀ ਭਾਈ ਹੈਗਾ। ਉਸ ਧਰਨੇ ਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਜਥੇਬੰਦੀ ਹੈ ਕਿਰਤੀ ਕਿਸਾਨ ਯੂਨੀਅਨ, ਉਹਦਾ ਇੱਕ ਆਗੂ ਹੈ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨੂੰ ਅਸੀਂ ਚੇਤਾਵਨੀ ਦਿੱਤੀ ਵੀ ਜੇ ਤੂੰ ਬੰਦੇ ਦਾ ਪੁੱਤ ਹੈ ਤਾਂ ਸਾਡੇ ਧਰਨੇ 'ਚ ਆ, ਸਾਡੀ ਗੱਲਾਂ ਦਾ ਜਵਾਬ ਦੇ।
ਹੂੰ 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 ਹੂੰ
ਸਾਡੇ ਧਰਨੇ 'ਚ ਕੋਈ ਬਾਹਰੋਂ ਬੰਦਾ ਨਹੀਂ ਆ ਰਿਹਾ, ਸਾਡੇ ਧਰਨੇ ਦੇ ਵਿੱਚ ਸਾਡੇ ਪਿੰਡ ਦੇ ਲੋਕ ਹੋਣਗੇ, ਸਾਡੇ ਪਿੰਡ ਦੇ ਲੋਕ ਤੈਅ ਕਰਨਗੇ ਕਿ ਕਿਹੜਾ ਬੰਦਾ ਬੇਕਸੂਰ ਹੈ, ਕਿਹੜਾ ਬੰਦਾ ਕਸੂਰਵਾਰ ਹੈ।
ਹੂੰ ਹੂੰ ਹੂੰ
ਬਠਿੰਡੇ ਬੈਠੇ ਬੰਦੇ ਨੂੰ, ਮਾਨਸਾ, ਮੋਗੇ, ਪਟਿਆਲੇ, ਜਲੰਧਰ, ਲੁਧਿਆਣੇ ਬੈਠੇ ਬੰਦੇ ਨੂੰ ਕੀ ਪਤਾ ਵੀ ਖਾਈ ਦੇ ਵਿੱਚ ਕੌਣ ਗਲਤ, ਕੌਣ ਗਲਤ ਹੈ, ਕੌਣ ਸਹੀ ਹੈ।
ਹੂੰ ਕਿਸੇ ਨੂੰ ਵੀ ਨਹੀਂ ਪਤਾ ਬਾਈ, ਮੈਨੂੰ ਕੀ ਪਤਾ ਵੀ ਤੁਸੀਂ ਸਹੀ ਹੋ, ਤੁਸੀਂ ਗਲਤ ਹੋ। ਮੈਂ ਦੂਜਾ ਪੱਖ ਸੁਣੂਗਾ ਤੇ ਉਸ ਤੋਂ ਬਾਅਦ ਮੈਂ ਅੰਦਾਜ਼ਾ ਲਾ ਸਕਦਾ ਵੀ ਕਿਹੜੀ ਧਿਰ ਹੈ ਜਿਹੜੀ ਉਹ ਝੂਠ ਬੋਲ ਰਹੀ ਹੈ, ਸੱਚ ਬੋਲ ਰਹੀ ਹੈ।
ਰਜਿੰਦਰ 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 ਦੀ ਰਜਿੰਦਰ ਸਿੰਘ ਦੀਪ ਸਿੰਘ ਵਾਲੇ ਨੂੰ ਖਾਈ ਦਾ ਮੂੰਹ ਨਹੀਂ ਪਤਾ ਹੋਣਾ ਵੀ ਕਿਹੜੇ ਪਾਸੇ ਹੈ।
ਹੂੰ
ਅਸੀਂ ਉਹਨੂੰ ਕਿਹਾ ਵੀ ਤੂੰ ਆ, ਇਹਨਾਂ ਦੀ ਇੱਕ ਜਥੇਬੰਦੀ ਹੈ ਡੈਮੋਕ੍ਰੈਟਿਕ ਟੀਚਰ ਫਰੰਟ, ਅਸੀਂ ਉਹਨਾਂ ਦੇ ਨੁਮਾਇੰਦਿਆਂ ਨੂੰ ਕਿਹਾ ਵੀ ਤੁਸੀਂ ਆਓ ਇੱਥੇ, ਸਾਨੂੰ ਦੱਸੋ ਸਾਡੇ ਬੰਦੇ ਗਲਤ ਕਿੱਥੇ ਨੇ।
ਹੂੰ ਹੂੰ ਹੂੰ
ਅਸੀਂ ਦੱਸ ਅਸੀਂ ਭਰੇ ਇਕੱਠ 'ਚ ਤੁਹਾਨੂੰ ਚੇਤਾਵਨੀ ਦਿੰਦੇ ਹਾਂ।
ਹੂੰ
ਬਾਈ ਜੀ ਸਾਡੇ ਪਿੰਡ ਦਾ ਪੰਜ ਸੱਤ ਸੌ ਬੰਦਾ ਉਸ ਇਕੱਠ ਦੇ ਵਿੱਚ ਸੀ, ਸਾਡੇ ਕੋਲੇ ਵੀਡੀਓ ਰਿਕਾਰਡਿੰਗਾਂ ਤੇ ਸੋਸ਼ਲ ਮੀਡੀਆ 'ਤੇ ਅਸੀਂ ਸਾਰਾ ਕੁਝ ਪਾਇਆ ਹੋਇਆ।
ਹੂੰ
ਅਸੀਂ ਉੱਥੇ ਲੋਕਾਂ ਨੂੰ ਇਹੀ ਕਿਹਾ, ਝੋਲੀ ਅੱਡ ਕੇ ਕਿਹਾ ਵੀ ਲੋਕੋ ਜੇ ਅਸੀਂ ਗਲਤ ਹਾਂ ਤਾਂ ਸਾਨੂੰ ਦੱਸੋ ਕਿ ਅਸੀਂ ਕਿੱਥੇ ਗਲਤ ਹਾਂ। ਸਾਡੇ ਮੁੰਡਿਆਂ ਨਾਲ ਧੱਕਾ ਹੋ ਰਿਹਾ, ਸਾਡੇ ਮੁੰਡਿਆਂ ਨਾਲ ਵਧੀਕੀ ਹੋ ਰਹੀ ਹੈ, ਬੇਕਸੂਰ ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ, ਇਹ ਕਿੱਥੋਂ ਦਾ ਇਨਸਾਫ ਹੈ? ਉਸ ਤੋਂ ਬਾਅਦ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਿਆ ਇਸ ਚੀਜ਼ ਦਾ। ਅਗਲੇ ਦਿਨ ਸਵੇਰੇ ਮੈਨੂੰ ਐਸ ਐਸ ਪੀ ਦਫ਼ਤਰ ਸੰਗਰੂਰੋਂ ਕਾਲ ਆਉਂਦੀ ਹੈ ਕਿ ਜੀ ਤੁਸੀਂ ਆ ਕੇ ਜਾਓ। ਅਸੀਂ ਧਰਨੇ ਦੀ ਕਾਲ ਫਿਰ ਵੀ ਦਿੱਤੀ ਵੀ ਜੇ ਇਹ ਬਾਜ਼ ਆਪਦੀਆਂ ਗੰਦੀਆਂ ਹਰਕਤਾਂ ਤੋਂ ਨਾ ਆਏ, ਅਸੀਂ ਇਸ ਨੂੰ ਲੰਬਾ ਤੇ ਤਿੱਖਾ ਸੰਘਰਸ਼ ਹੋਰ ਕਰਾਂਗੇ। ਸਾਨੂੰ ਐਸ ਐਸ ਪੀ ਦਫ਼ਤਰੋਂ ਕਾਲ ਆਉਂਦੀ ਹੈ ਕਿ ਜੀ ਤੁਸੀਂ ਆ ਕੇ ਮਿਲੋ। ਅਸੀਂ ਐਸ ਪੀ ਐਸ ਐਸ ਪੀ ਸਾਹਿਬ ਉਹਦੇ ਹੈ ਨਹੀਂ ਸੀ, ਅਸੀਂ ਉੱਥੇ ਐਸ ਪੀ ਡੀ ਨੇ ਇੱਕ ਦਵਿੰਦਰ ਅੱਤਰੀ ਜੀ, ਉਹਨਾਂ ਨੂੰ ਜਾ ਕੇ ਮਿਲੇ। ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਜੀ ਸਾਡੇ ਮੁੰਡਿਆਂ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਵੀ ਤਿੰਨ ਸੌ ਸੱਤ ਤੁਹਾਡੇ ਮੁੰਡੇ ਤੇ ਨਹੀਂ ਲੱਗਦੀ। ਇਹ ਜੋ ਹੋਇਆ ਇਹ ਸਾਰਾ ਪ੍ਰੈਸ਼ਰ ਦੇ ਅਧੀਨ ਹੋਇਆ। ਅਸੀਂ ਕਿਹਾ ਜੇ ਉਹ ਬੰਦੇ ਤੁਹਾਡੇ ਤੇ ਧਰਨੇ ਦਾ ਪ੍ਰੈਸ਼ਰ ਪਾਉਂਦੇ ਨੇ, ਅਸੀਂ ਪੁਲਿਸ ਦੇ ਨਾਲ ਆ, ਅਸੀਂ ਤਫਤੀਸ਼ ਦੇ ਵਿੱਚ ਤੁਹਾਡਾ ਹਰ ਸਾਥ ਦੇਵਾਂਗੇ। ਜੇ ਉਹ ਆ ਕੇ ਧਰਨਾ ਲਾਉਂਦੇ ਨੇ, ਅਸੀਂ ਬਰੋਬਰ ਧਰਨਾ ਲਾਵਾਂਗੇ। ਉਹਨਾਂ ਦੇ ਬੰਦੇ ਹੋਣਗੇ ਸਾਰੇ ਪੰਜਾਬ ਚੋਂ, ਦੂਜੇ ਜ਼ਿਲ੍ਹਿਆਂ ਚੋਂ, ਸਾਡੇ ਬੰਦੇ ਸਾਡੇ ਪਿੰਡ ਦੇ ਹੋਣਗੇ। ਅਸੀਂ ਬਾਹਰੋਂ ਇੱਕ ਵੀ ਬੰਦਾ ਨਹੀਂ ਲੈ ਕੇ ਆਉਂਦੇ। ਉਹ ਦੋ ਸੌ ਬੰਦਾ ਹੋਊਗਾ, ਅਸੀਂ ਚਾਰ ਸੌ ਬੰਦਾ ਲੈ ਕੇ ਆਵਾਂਗੇ। ਬਿਲਕੁਲ ਕਿਸੇ ਪ੍ਰੈਸ਼ਰ ਤੋਂ ਡਰਨ ਦੀ ਲੋੜ ਨਹੀਂ ਹੈਗੀ ਉਹਨਾਂ ਤੋਂ। ਉਹਨਾਂ ਨੇ ਸਾਨੂੰ ਕਿਹਾ, ਅਸੀਂ ਉਹਨਾਂ ਨੂੰ ਕਿਹਾ।
ਨਹੀਂ, ਪੁਲਿਸ, ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਪੁਲਿਸ ਹੈ ਜਿਹੜੀ ਉਹਨੂੰ ਕਾਨੂੰਨ ਦੇ ਤਹਿਤ ਕੰਮ ਕਰਨਾ ਚਾਹੀਦਾ ਜਾਂ ਫਿਰ ਕਿਸੇ ਪ੍ਰੈਸ਼ਰ ਦੇ ਤਹਿਤ ਕੰਮ ਕਰਨਾ ਚਾਹੀਦਾ?
ਬਿਲਕੁਲ ਕਾਨੂੰਨ ਦੇ ਤਹਿਤ ਕਰਮ ਕੰਮ ਕਰਨਾ ਚਾਹੀਦਾ। ਜੇ ਤਾਂ ਕੋਈ ਪਰਚਾ ਹੱਲ ਹੋਵੇ, ਜੇ ਤਾਂ ਪਰਚਿਆਂ ਨਾਲ ਇਸ ਧਰਤੀ ਦੇ ਉੱਤੋਂ, ਇਸ ਪੰਜਾਬ ਦੇ ਵਿੱਚੋਂ ਕ੍ਰਾਈਮ ਮੁੱਕਦਾ, ਮੈਂ ਕਹਿਣਾ ਇਕੱਲੇ ਇਕੱਲੇ ਬੰਦੇ ਤੇ ਪਰਚਾ ਦੇ ਦਿਓ। ਪਰਚਾ ਕੋਈ ਹੱਲ ਹੈ? ਪਰਚਾ ਤਾਂ ਕਿਸੇ ਗੱਲ ਦਾ ਹੱਲ ਹੀ ਨਹੀਂ। ਬੇਕਸੂਰ ਮੁੰਡਿਆਂ ਦੇ ਜਿਹੜੇ ਕਦੇ ਜੇਲ੍ਹ ਦੇ ਮੂਹਰੋਂ ਨਹੀਂ ਲੰਘੇ ਸੀ, ਤੁਸੀਂ ਉਹਨਾਂ ਨੂੰ ਜੇਲ੍ਹ ਦਿਖਾਤੀ, ਕਿੱਥੋਂ ਦਾ ਇਨਸਾਫ ਹੈ? ਇੱਕ ਜਥੇਬੰਦੀ ਦੇ ਪ੍ਰੈਸ਼ਰ ਤੋਂ ਤੁਸੀਂ ਇਹ ਗੱਲ ਇਹ ਗੱਲ ਕਰਨ ਕਰਨ ਵਾਸਤੇ ਕਿ ਅਸੀਂ ਜਥੇਬੰਦੀ ਨੂੰ ਠੰਡਾ ਕਰਨਾ ਹੈ ਵੀ ਯਾਰ ਇਹ ਗੁੱਸੇ 'ਚ ਨੇ ਪੰਜ ਸੱਤ ਬੰਦਿਆਂ ਨੂੰ, ਮੈਂ ਕਹਿੰਦਾ ਜੇਲ੍ਹ ਕਿਉਂ ਭੇਜਣਾ, ਇਹਨਾਂ ਨੂੰ ਗੋਲੀ ਮਾਰ ਦਿਓ, ਜਥੇਬੰਦੀ ਤੋਂ ਖੁਸ਼ ਹੋ ਜੂਗੀ, ਹਨਾ? ਕੰਮ ਨਿਬੇੜੋ ਭਰਾ, ਹੁੰਦੀ ਨੇ ਐਨਕਾਊਂਟਰ ਰੋਜ਼ ਹੀ ਹੁੰਦੇ ਨੇ, ਚੱਕ ਕੇ ਇਹਨਾਂ ਨੂੰ ਤਾੜ ਤਾੜ ਕਰਕੇ ਇਹਨਾਂ ਨੂੰ ਪਰਾਂ ਕੰਮ ਮੁਕਾਓ ਵੀ ਗੈਂਗਸਟਰ ਤਾਂ ਤੁਸੀਂ ਇਹਨਾਂ ਨੂੰ ਬਣਾ ਹੀ ਦਿੱਤਾ। ਪੁਲਿਸ ਇਸ ਗੱਲ ਤੇ ਮੈਂ ਆਪ ਹੈਰਾਨ ਆ ਵੀ ਇਹਨਾਂ ਦੀ ਜਥੇਬੰਦੀ ਦਾ ਕੋਈ ਆਧਾਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਦੋ ਸੌ ਬੰਦਾ ਇਹਨਾਂ ਕੋਲੇ ਹੈ ਨਹੀਂ ਗਾ ਸਾਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਇਹਨਾਂ ਤੋਂ ਡਰੀ ਜਾਂਦੇ ਨੇ। ਅਸੀਂ ਇਹਨਾਂ ਨੂੰ ਸਾਫ਼ ਕਹਿਤਾ ਵੀ ਜੇ ਤੁਸੀਂ ਹਰਕਤਾਂ ਤੋਂ ਬਾਜ਼ ਨਾ ਆਏ। ਅੱਛਾ, ਐਡੇ ਐਡੇ ਡਰਪੋਕ ਨੇ ਇਹ, ਕਿਸੇ ਗੱਲ ਦਾ ਜਵਾਬ ਨਹੀਂ ਦੇ ਰਹੇ। ਕੱਲ੍ਹ ਦੇ ਲੱਗੇ ਨੇ ਆਪਦੇ ਪੇਜਾਂ ਤੇ ਪਾਉਣ, ਗੈਂਗਸਟਰਾਂ ਨੇ ਹਮਲਾ ਕਰਤਾ। ਮੈਂ ਦੋ ਤਿੰਨ ਬੰਦੇ ਨੂੰ ਫੋਨ ਕਰੇ ਨੇ, ਮੈਂ ਕਿਹਾ ਭਾਈ ਸਾਹਿਬ ਕਿਹੜੇ ਗੈਂਗਸਟਰ ਨੇ ਹਮਲਾ ਕਰਿਆ ਜੀ ਖਾਈ? ਕਹਿੰਦੇ ਜੀ ਪਤਾ ਨਹੀਂ, ਸਾਨੂੰ ਤਾਂ ਕਿਸਾਨ ਯੂਨੀਅਨ ਨੇ ਭੇਜਿਆ। ਮੈਂ ਕਿਸਾਨ ਯੂਨੀਅਨ ਤਾਂ ਇਹ ਕਹਿ ਦੂ ਵੀ ਇੱਥੇ ਅੱਤਵਾਦੀਆਂ ਨੇ ਹਮਲਾ ਕਰਤਾ, ਤੁਸੀਂ ਪਾ ਦੋ ਪਾ ਪਾ ਦੋਗੇ? ਤੁਹਾਡਾ ਫਰਜ਼ ਨਹੀਂ ਬਣਦਾ ਜੇ ਤੁਸੀਂ ਪੱਤਰਕਾਰ ਹੋ ਵੀ ਅਸੀਂ ਕ੍ਰਾਸ ਚੈੱਕ ਕਰੀਏ, ਅਸੀਂ ਖਾਈ ਪਿੰਡ ਪਤਾ ਕਰੀਏ ਵੀ ਭਾਈ ਕੀ ਗੱਲ ਹੋਈ ਹੈ। ਤੁਸੀਂ ਮੂੰਹ ਚੱਕ ਕੇ ਪਾ ਦਿੰਦੇ ਹੋ। ਜੇ ਸਾਡੇ ਮੁੰਡਿਆਂ ਦਾ ਪੁਲਿਸ ਨੇ ਉਨੀ ਇੱਕੀ ਕਰਤੀ, ਕੱਲ੍ਹ ਨੂੰ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੈ ਬਾਈ ਜੀ? ਲੋਕ ਆਵਾਜ਼ ਚੈਨਲ ਦਾ ਇੱਕ ਬੰਦਾ ਹੈ ਮਨਿੰਦਰ ਸਿੱਧੂ, ਮਨਜਿੰਦਰ ਸਿੱਧੂ, ਉਹਨੂੰ ਮੇਰੇ ਕੋਲ ਰਿਕਾਰਡਿੰਗ ਆ ਉਹਦੀ। ਸਵੇਰੇ ਮੈਂ ਫੋਨ ਕਰਿਆ, ਮੈਂ ਕਿਹਾ ਬਾਈ ਜੀ ਸਤਿ ਸ੍ਰੀ ਅਕਾਲ, ਖਾਈ ਪਿੰਡ ਗੈਂਗਸਟਰਾਂ ਨੇ ਤੁਹਾਡੇ ਹਮਲਾ ਕਰਿਆ, ਇੱਕ ਤੁਸੀਂ ਪੋਸਟ ਪਾਈ ਹੈ, ਦੱਸੋਗੇ ਕਿਹੜੇ ਗੈਂਗਸਟਰ ਸੀ ਉਹ, ਕਿਹੜੇ ਗਰੁੱਪ ਨਾਲ ਸੰਬੰਧਿਤ ਸੀ? ਬਾਈ ਇਹਦਾ ਪਤਾ ਨਹੀਂ। ਕਹਿੰਦਾ ਯਾਰ ਮੈਂ ਮੈਨੂੰ ਤਾਂ ਕਿਸਾਨ ਯੂਨੀਅਨ ਨੇ ਭੇਜਿਆ। ਮੈਂ ਫਿਰ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਤੂੰ ਯਾਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਜੇ ਤੈਨੂੰ ਪ ਪੱਤਰਕਾਰੀ ਦਾ ਪੱਪਾ ਪਤਾ ਹੈ, ਜੇ ਤੂੰ ਕਦੇ ਜ਼ਿੰਦਗੀ ਦੇ ਵਿੱਚ ਪੱਤਰਕਾਰੀ ਸਿਖਾਉਣ ਵਾਲੇ ਕਾਲਜ ਸਕੂਲ ਦੇ ਕਦੇ ਪਿੱਛੋਂ ਦੀ ਵੀ ਗਲਤੀ ਨਾਲ ਲੰਘਿਆ ਹੁੰਦਾ, ਤੂੰ ਇਹੀ ਜਿਹੀ ਵਾਹਿਯਾਤ ਪੋਸਟ ਨਹੀਂ ਪਾਉਣੀ ਸੀ। ਤੂੰ ਚੈੱਕ ਕਰਦਾ ਪਹਿਲਾਂ ਕਿਹੜੇ ਗੈਂਗਸਟਰ ਨੇ ਹਮਲਾ ਕਰਿਆ। ਇੱਕ ਮੁੰਡੇ ਨੂੰ ਗਾਲ ਕੱਢੀ ਹੈ, ਉਹ ਬੰਦਾ ਕਰਚੇ ਵੱਢਣ ਵਾਸਤੇ ਘਰੋਂ ਖੇਤ ਆ ਰਿਹਾ ਹੈ, ਉਹਦੇ ਮੂਹਰੇ ਮੋਟਰਸਾਈਕਲ ਲਾ ਕੇ ਉਹਨੂੰ ਗਾਲ ਕੱਢੀ, ਆਪ 'ਚ ਝੜਪ ਹੋਈ ਹੈ।
ਹੂੰ
ਐਡੀ ਕੁ ਗੱਲ ਹੈ।
ਆ ਪਿੰਡ ਦੀ ਇਹ ਤਾਂ ਇੱਕ ਨਾਰਮਲ ਕਹਿ ਦਈਏ, ਪਿੰਡ ਦੇ ਵਿੱਚ ਪਿੰਡ ਆਮ ਲੜਾਈਆਂ ਹੁੰਦੀਆਂ ਨੇ ਪਿੰਡ ਦੇ ਵਿੱਚ।
ਮੈਂ ਹੈਰਾਨ ਰਹਿ ਗਿਆ ਬਾਈ ਜੀ, ਮੈਂ ਹੈਰਾਨ ਰਹਿ ਗਿਆ ਜਦੋਂ ਗੈਂਗਸਟਰ ਮੈਂ ਸੁਣਿਆ। ਮੈਂ ਕਿਹਾ ਯਾਰ ਹੁਣ ਚਲੋ ਠੀਕ ਹੈ ਵੀ ਸਾਨੂੰ ਤਾਂ ਪਤਾ ਹੀ ਚੀਜ਼ ਦਾ ਪ੍ਰਸ਼ਾਸਨ ਨੇ ਕੋਈ ਉੱਨੀ ਇੱਕੀ ਸਾਡੇ ਮੁੰਡਿਆਂ ਤੇ ਕੋਈ ਹੋਰ ਪਰਚਾ ਠੋਕਤਾ, ਦੇਤਾ ਬਾਈ ਜੀ ਪਰਚਾ ਉਸ ਝੜਪ ਦਾ। ਅਸੀਂ ਦਰਖਾਸਤ ਦਿੱਤੀ ਇਹਨਾਂ ਨੂੰ, ਬਰੋਬਰ ਅਸੀਂ ਦਰਖਾਸਤ ਦਿੱਤੀ, ਇਹਨਾਂ ਮੁੰਡਿਆਂ ਦੀ ਕੋਈ ਸੁਣਵਾਈ ਨਹੀਂ ਹੋਈ। ਇਸੇ ਇਸੇ ਅਜਮੇਰ ਸਿੰਘ ਤੇ ਅਸੀਂ ਪਹਿਲਾਂ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ ਹੋਈ। ਕੱਲ੍ਹ ਫਿਰ ਅਸੀਂ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਇੱਕ ਪਰਚਾ ਪਹਿਲਾਂ ਸੀ ਆਰਮਜ਼ ਐਕਟ ਦਾ, ਦੋ ਪਰਚੇ ਹੁਣ ਪਾਤੇ ਇਹਨਾਂ ਤੇ।
ਆ ਮੈਂ ਹੁਣੀ ਅ, ਦੱਸਣਾ ਚਾਹੂੰਗਾ ਦਰਸ਼ਕਾਂ ਨੂੰ ਕਿ ਇਹ ਬਾਈ ਥਾਣੇ ਤੋਂ ਸਿੱਧਾ ਇੱਥੇ ਹੀ ਆ ਰਹੇ ਨੇ। ਇਹ ਜ਼ਮਾਨਤ ਕਰਾ ਕੇ, ਬਾਈ ਜ਼ਮਾਨਤ ਕਰਾ ਕੇ ਇੱਥੇ ਹੀ ਪਹੁੰਚੇ ਹੋ?
ਹਾਂਜੀ ਹਾਂਜੀ ਹਾਂਜੀ।
ਹਾਂ, ਜ਼ਮਾਨਤ ਕਰਾ ਕੇ।
ਜ਼ਮਾਨਤ ਕਰਾਉਣ ਤੋਂ ਬਾਅਦ ਸਿੱਧਾ ਇੱਥੇ ਹੀ ਪਹੁੰਚ ਰਹੇ ਨੇ। ਮਤਲਬ ਮੈਨੂੰ ਹੈਰਾਨੀ ਹੁੰਦੀ ਹੈ ਇਸ ਗੱਲ ਦੀ ਕਿ ਪਰਚੇ ਤੇ ਪਰਚਾ, ਪਰ ਉਹਦੀ ਵਜ੍ਹਾ ਕੀ ਹੈ ਉਹ ਸਮਝ ਨਹੀਂ ਆ ਰਹੀ ਕਿ ਆਮ ਪਿੰਡ ਦੀ ਲੜਾਈ ਹੈ, ਮੁੰਡਿਆਂ ਨੂੰ ਗੈਂਗਸਟਰ ਦੱਸਿਆ ਜਾ ਰਿਹਾ। ਬਾਈ, ਜਿਹੜੀ ਕੱਲ ਲੜਾਈ ਹੋਈ ਹੈ, ਅਸਲ 'ਚ ਕੀ ਕਾਰਨ ਸੀ ਉਹਦਾ ਲੜਾਈ ਦਾ ਕੱਲ ਵਾਲੀ ਦਾ?
ਇਹ ਕੱਲ੍ਹ ਦੀ ਲੜਾਈ ਦਾ ਕਾਰਨ ਵੀਰ ਜੀ ਇਦਾਂ ਸੀ, ਇਹ ਨਾ ਦੋ ਤਿੰਨ ਦਿਨ ਹੋ ਗਏ ਜੀ ਸਾਡੇ ਘਰ ਮੂਹਰੇ ਗੇੜੇ ਮਾਰਦੇ ਨੂੰ।
ਅੱਛਾ,
ਕੱਲ੍ਹ ਵੀ ਇਹ ਆ, ਹੋ ਸਕਦਾ ਗਵਾਂਢੀਆਂ ਦਾ ਹੋਵੇ। ਸਾਡੀ ਨਿਰਭੈ ਸਿੰਘ ਦਾ, ਕਿਰਤੀ ਕਿਸਾਨ ਯੂਨੀਅਨ ਦੇ ਨਿਰਭੈ ਸਿੰਘ ਦਾ ਡੈਡੀ ਅਜਮੇਰ ਸਿੰਘ, ਉਹ ਸਾਡੀ ਗਲੀ ਦੇ ਵਿੱਚ ਕੱਲ੍ਹ ਵੀ ਆਇਆ।
ਕੌਣ ਕੌਣ ਮਾਰਦਾ ਸੀ ਘਰ ਮੂਹਰੇ ਗੇੜੇ? ਜੀ।
ਕੱਲ੍ਹ ਆਇਆ ਤੇ ਮੇਰੀ ਮੰਮੀ ਕਣੀ ਸਾਡੀ ਗਲੀ ਬੰਦ ਆ, ਕਿਤੇ ਨਹੀਂ ਜਾਂਦੀ, ਸਾਡੇ ਘਰ ਤੇ ਖਤਮ ਹੁੰਦੀ ਆ। ਸਾਡੇ ਘਰ ਦੇ ਅੱਗੇ ਸਕੂਟਰੀ ਲੱਗ ਗਈ ਆਪਣੀ, ਤੇ ਮੇਰੀ ਮੰਮੀ ਕਣੀ ਮੁੱਛਾਂ ਨੂੰ ਤੌ ਦਿੱਤੇ ਨੇ ਇਹਨੇ। ਮੇਰੇ ਘਰ ਵਾਲੀ ਚਾਹ ਪੀ ਰਹੀ ਆ ਤੇ ਇਹਨੇ ਮੁੱਛਾਂ ਨੂੰ ਤੌ ਦਿੱਤੇ ਨੇ।
ਹੂੰ
ਤੇ ਉਸ ਤੋਂ ਬਾਅਦ ਮੇਰੀ ਮੰਮੀ ਕਹਿੰਦੀ ਚੱਲ ਵੀ ਕਿਉਂ ਗੰਦ 'ਚ ਰੋੜਾ ਮਾਰਨਾ, ਚੱਲ ਇਹ ਚਲਾ ਗਿਆ। ਉਸ ਤੋਂ ਬਾਅਦ ਮੈਂ ਆਪਣੇ ਖੇਤ ਕਰਚੇ ਵੱਢਣ ਵਾਸਤੇ ਚਾਹ ਲੈ ਕੇ ਆ ਰਿਹਾ ਸੀਗਾ ਮੋਟਰਸਾਈਕਲ ਤੇ।
ਹੂੰ ਹੂੰ
ਇਹਨੇ ਆਪਣੀ ਗਲੀ ਦੇ ਵਿੱਚੋਂ, ਅਗਲੀ ਗਲੀ ਇਹਦੀ, ਇਹਨੇ ਗਲੀ ਦੇ ਵਿੱਚੋਂ ਮੋਟਰਸਾਈਕਲ ਮੇਰੇ ਮੂਹਰੇ ਕਰਤਾ ਵੀਰ ਜੀ।
ਅੱਛਾ।
ਮੋਟਰਸਾਈਕਲ ਮੂਹਰੇ ਕਰਤਾ ਤੇ ਮੈਨੂੰ ਗਾਲੀ ਗਲੋਚ ਕਰੀ। ਇਹਨੇ ਪਹਿਲਾਂ ਵੀ ਗਲਤ ਇਸ਼ਾਰੇ ਕਰੇ ਸੀ ਉਸੇ ਹਿਸਾਬ ਨਾਲ, ਤੇ ਉੱਥੇ ਸਾਡੀ ਝੜਪ ਹੋ ਗਈ। ਝੜਪ ਹੋਈ ਹੋਈ ਇਹਨੇ ਮੇਰੇ ਵੀ ਮਾਰੀਆਂ, ਮੈਂ ਇਹਦੇ ਵੀ ਮਾਰੀਆਂ ਬਾਈ ਜੀ। ਤੇ ਉਸ ਤੋਂ ਬਾਅਦ ਕੀ ਹੋਇਆ, ਇਹ ਸੰਗਰੂਰ ਹਸਪਤਾਲ 'ਚ ਰੈਫਰ ਹੋ ਗਿਆ ਲਹਿਰੇ ਤੋਂ। ਮੈਂ ਦਰਖਾਸਤ ਇਹ ਤੋਂ ਪਹਿਲਾਂ ਚੌਂਕੀ ਸਿਟੀ ਦੇਤੀ ਸੀ ਜੀ, ਇਸ ਤੋਂ ਪਹਿਲਾਂ ਦਿੱਤੀ ਆਪਾਂ ਨੇ, ਹਾਲਾਂਕਿ ਇਹ ਬਾਅਦ 'ਚ ਆਏ ਨੇ। ਤੇ ਉਸ ਤੋਂ ਬਾਅਦ ਕੀ ਹੁੰਦਾ, ਮੇਰੇ ਤੇ ਤਾਂ ਕੱਲ੍ਹ ਸ਼ਾਮ ਨੂੰ ਹੀ ਪਰਚਾ ਕੱਟ ਗਿਆ ਸੀ ਤਿੰਨ ਸੌ ਕਿਹੜਾ ਸਮੇਂ ਹੋਈ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਤੇ ਪੰਜ ਸੌ ਛੇ ਦਾ।
ਤੇਈ ਇੱਕ ਸੱਤ ਇਕਵੰਜਾ।
ਤੇ ਅੱਜ ਦੂਜਾ ਪਰਚਾ ਮੇਰੇ ਤੇ ਹੋਰ ਹੋ ਗਿਆ ਜੀ, ਸੱਤ ਇਕਵੰਜਾ ਦਿੱਤੀ ਆ। ਲਗਾਤਾਰ ਦੋ ਪਰਚੇ ਮੇਰੇ ਤੇ ਅੱਜ ਦੋ ਦਿਨਾਂ ਦੇ ਵਿੱਚ ਹੋ ਗਏ। ਬਰਾਬਰ ਦੀ ਧਿਰ ਸੀ ਇਹ ਮੇਰੇ, ਇਹਦੇ ਵੀ ਬਰਾਬਰ ਦੇ ਪਰਚੇ ਹੋਣੇ ਚਾਹੀਦੇ ਸੀ, ਤੇ ਇਹ ਤੇ ਕੋਈ ਕਾਰਵਾਈ ਨਹੀਂ ਬਾਈ ਜੀ। ਕਹਿੰਦੇ ਸਾਨੂੰ ਪ੍ਰੈਸ਼ਰ ਆ, ਯੂਨੀਅਨ ਦਾ ਪ੍ਰੈਸ਼ਰ ਆ, ਯੂਨੀਅਨ ਦਾ ਪ੍ਰੈਸ਼ਰ ਆ। ਜੇ ਅੱਜ ਸਾਡੇ ਨਾਲ ਸਿੱਧੂਪੁਰ ਨਾ ਖੜਦੀ ਬਾਈ ਜੀ, ਇਹਨਾਂ ਨੇ ਮੇਰੀ ਅੱਜ ਰਾਤ ਲਵਾ ਕੇ ਮੈਨੂੰ ਰਿਮਾਂਡ ਤੇ ਵੀ ਲੈਣਾ ਸੀ। ਸਾਡੇ ਨਾਲ ਡੱਲੇਵਾਲ ਸਾਹਿਬ ਦੀ ਟੀਮ, ਰਣ ਸਿੰਘ ਚੱਠਾ ਜੀ, ਸਾਡੇ ਰਾਮਫਲ ਸਿੰਘ ਜੀ ਨੇ ਤੇ ਪ੍ਰੈਸ ਸਕੱਤਰ ਨੇ ਜੀ ਸਾਡੇ ਜਤਿੰਦਰ ਜੀ ਝਲੂਰ, ਉਹ ਸਾਡੇ ਨਾਲ ਖੜੇ ਨੇ, ਤਾਂ ਕਰਕੇ ਸਾਡੀ ਬਰਾਬਰ ਦੀ ਜਥੇਬੰਦੀ ਆ ਕੇ ਖੜੀ ਆ ਬਾਈ ਜੀ। ਹੁਣ ਫੇਰ ਸਾਡੀ ਜ਼ਮਾਨਤ ਹੋਈ ਹੈ, ਨਹੀਂ ਸਾਡੀ ਜ਼ਮਾਨਤ ਵੀ ਨਹੀਂ ਹੋਣ ਦੇਣੀ ਸੀ ਇਹਨਾਂ ਨੇ ਬਾਈ ਜੀ।
ਹੂੰ ਬਾਈ ਜੀ, ਜਿਸ ਤਰ੍ਹਾਂ ਲੜਾਈ ਤਾਂ ਬਾਈ ਹੋਰਾਂ ਦੀ ਹੋਈ ਸੀ, ਅੱਜ ਜਿਹੜੀ ਕੱਲ ਦੀ ਲੜਾਈ ਹੋਈ ਆ ਉਹਦੇ ਵਿੱਚ ਤੁਹਾਨੂੰ ਵੀ ਇਨਵੋਲਵ ਕੀਤਾ ਗਿਆ?
ਨਹੀਂ ਨਹੀਂ, ਮੈਨੂੰ ਨਹੀਂ ਇਹਦੇ ਵਿੱਚ ਇਨਵੋਲਵ ਕੀਤਾ ਗਿਆ। ਮੇਰੇ ਤਾਂ ਪਹਿਲਾਂ ਹੀ ਹੋਇਆ ਸੀ ਜਿਹੜਾ ਪਰਚਾ ਆਰਮੀ ਐਕਟ ਵਾਲਾ, ਇਹ ਅੱਜ ਵਾਲਾ ਤਾਂ ਇਸੇ ਉੱਤੇ ਹੀ ਹੋਇਆ ਇਕੱਲੇ ਮਨਜੀਤ ਸਿੰਘ ਉੱਤੇ।
ਪਹਿਲੋਂ ਪਰਚਾ ਤੁਹਾਡੇ ਤੇ ਸੀ। ਸੋ ਅ, ਕੀ ਇਨਸਾਫ ਚਾਹੁੰਦੇ ਹੋ ਬਾਈ ਤੁਸੀਂ? ਇਹ ਜਿਹੜਾ ਸਾਰਾ ਮਸਲਾ, ਇਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ?
ਇਨਸਾਫ ਤਾਂ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਜਿਹੜੇ ਦੋ ਇਹਨਾਂ ਦੇ ਪਰਚੇ ਹੋਏ ਨੇ, ਦੋ ਅੱਜ ਹੋ ਗਏ ਤੇ ਇੱਕ ਪਹਿਲਾਂ ਹੋ ਗਿਆ, ਬਿਨਾਂ ਵਜ੍ਹਾ। ਮਤਲਬ ਕਿ ਐਂ ਵੀ ਮੰਨ ਲਓ ਮੈਂ ਤੁਹਾਡੇ ਤੇ ਕੋਈ ਪਰਚਾ ਕਰਾ ਦਾਂ, ਤੁਸੀਂ ਗੱਲ ਨਾ ਬਾਤ, ਨਾ ਕਿਸੇ ਰੌਲੇ 'ਚ, ਨਾ ਕਿਸੇ ਜ਼ਮੀਨ 'ਚ, ਨਾ ਕਿਸੇ ਲੜਾਈ 'ਚ, ਨਾ ਝਗੜੇ 'ਚ। ਮੈਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਦੋ ਤਿੰਨੇ ਪਰਚੇ ਰੱਦ ਹੋਣੇ ਚਾਹੀਦੇ ਨੇ, ਠੀਕ ਹੈ। ਇਸ ਬੰਦੇ ਤੇ, ਅਜਮੇਰ ਸਿੰਘ ਤੇ, ਇਹ ਤੇ ਵੀ ਬਰੋਬਰ ਪਰਚਾ ਹੋਣਾ ਚਾਹੀਦਾ। ਇਹਨੂੰ ਜਿਹੜਾ ਇਹ ਮੈਂਟਲੀ ਹਰਾਸ਼ ਕਰ ਰੱਖਿਆ, ਘਰੋਂ ਬੇਘਰ ਹੋ ਰਹੇ ਨੇ, ਖੇਤੀ ਪੱਤੀ ਪ੍ਰਭਾਵਿਤ ਹੋ ਰਹੀ ਹੈ, ਕਰਚੇ ਵੱਢ ਕੇ ਬਾਈ ਜੀ ਸਾਹਮਣ ਵਾਲੇ ਹਜੇ ਜੀਰੀ ਵੱਢਣ ਵਾਲੀ ਪਈ ਹੈ, ਕਣਕ ਬੀਜਣ ਵਾਲੀ ਪਈ ਹੈ, ਕਿੰਨਾ ਕੰਮ ਹੈ ਇਹ ਬੰਦੇ ਨੂੰ ਯਾਰ। ਹੋਰੇ ਪਾਸੇ ਛੇ ਮਹੀਨੇ ਹੋ ਗਏ ਬਾਈ ਜੀ, ਅਸੀਂ ਪਿੰਡ ਚੋਂ ਕੱਢਣੇ ਕਰ ਰੱਖੇ ਇਹਨਾਂ ਨੇ ਦੋ ਦੋਏ ਪਿਓ ਪੁੱਤਾਂ ਨੇ। ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਗਲਤ ਆ ਸਾਡੇ ਸਾਡੇ ਤੇ ਕਾਰਵਾਈ ਕਰ ਦਿਓ। ਅਸੀਂ ਤਾਂ ਕਹਿੰਦੇ ਹਾਂ ਵੀ ਜਾਇਜ਼ ਕਰੋ, ਜੇ ਅਸੀਂ ਗਲਤ ਆ ਸਾਡੇ ਤੇ ਕਾਰਵਾਈ ਕਰੋ, ਜਿੱਥੇ ਉਹ ਗਲਤ ਆ ਉਹਤੇ ਕਾਰਵਾਈ ਕਰੋ। ਇਹ ਥੋੜ੍ਹੀ ਆ ਵੀ ਚਾਰ ਬੰਦੇ ਇਕੱਠੇ ਹੋ ਕੇ ਆ ਗਏ ਵੀ ਜੀ ਯੂਨੀਅਨ ਆ ਗਈ ਜੀ, ਦੇ ਦਿਓ ਪਰਚਾ, ਕੱਲ੍ਹ ਨੂੰ ਮੇਰੀ ਵਾਰੀ ਆ ਬਈ, ਪਰਸੋਂ ਨੂੰ ਇਹਦੀ ਵਾਰੀ ਹੈ। ਅਸੀਂ ਬਈ ਹੁਣ ਜਮਾਂ ਤੀਰ ਵਾਂਗੂ ਸਿੱਧੇ ਹਾਂ, ਨਾ ਅਸੀਂ ਪ੍ਰਸ਼ਾਸਨ ਦੀ ਪਰਵਾਹ ਕਰਦੇ ਹਾਂ, ਨਾ ਇਹਨਾਂ ਦੀ ਪਰਵਾਹ ਕਰਦੇ ਹਾਂ। ਅਸੀਂ ਹੁਣ ਕੱਲ੍ਹ ਇਹ ਮੁੰਡੇ ਜਥੇਬੰਦੀ 'ਚ ਨੇ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ 'ਚ, ਡੱਲੇਵਾਲ ਸਾਹਿਬ ਇੱਕ ਅੱਧੇ ਦਿਨ 'ਚ ਇੱਥੇ ਆ ਰਹੇ ਨੇ ਉਹਨਾਂ ਦੇ ਨੁਮਾਇੰਦੇ, ਅਤੇ ਅਸੀਂ ਵੱਡੇ ਪੱਧਰ 'ਤੇ ਬਾਈ ਜੀ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨੇ ਲਾਵਾਂਗੇ, ਇਨਸਾਫ ਮੁੰਡਿਆਂ ਨੂੰ ਦਵਾ ਕੇ ਰਹਾਂਗੇ, ਚਾਹੇ ਸਾਡੀ ਜਾਨ ਵਗ ਜੇ। ਐਂ ਥੋੜ੍ਹੀ ਆ ਯਾਰ, ਨੌਜਵਾਨ ਮੁੰਡੇ ਨੇ ਫੁੱਲਾਂ ਵਰਗੇ ਸਾਡੇ ਹੈਂ, ਇਹਨਾਂ 'ਤੇ ਕੋਈ ਦੇ ਕੇ ਪਰਚਾ ਤੇ ਚਲੋ ਵੀ ਅੰਦਰ, ਚਲੋ ਵੀ ਅੰਦਰ। ਅਸੀਂ ਜੋ ਵੀ ਲਹਿਰੇ ਦਾ ਮਾਹੌਲ ਬਣੂਗਾ ਆਉਣ ਵਾਲੇ ਦਿਨਾਂ 'ਚ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਨਹੀਂ ਬੰਦਿਆਂ ਵਾਂਗੂ ਇਹਦੇ ਉੱਤੇ ਪਰਚੇ ਪਰਚਾ ਇਹ 'ਤੇ ਕਰੋ ਅਤੇ ਇਹਨਾਂ ਦੇ ਪਰਚੇ ਰੱਦ ਕਰੋ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਨਹੀਂ ਜੋ ਵੀ ਹੋਊਗਾ ਤੁਸੀਂ ਜ਼ਿੰਮੇਵਾਰ ਹੋ, ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ।
ਜੀ। ਸੋ ਕਿਤੇ ਨਾ ਕਿਤੇ ਬਾਈ ਹੋਰਾਂ ਦਾ ਕਹਿਣਾ ਹੈ ਕਿ ਪਹਿਲੀ ਤਾਂ ਗੱਲ ਇਸ ਦਾ ਰੋਸ ਹੈ ਕਿ ਇਹਨਾਂ ਨੂੰ ਬਿਨਾਂ ਵਜ੍ਹਾ ਤੋਂ ਇੱਕ ਪਿੰਡ ਦੀ ਛੋਟੀ ਜਿਹੀ ਲੜਾਈ ਨੂੰ ਲੈ ਕੇ ਇਹਨਾਂ ਨੂੰ ਗੈਂਗਸਟਰ ਘੋਸ਼ਿਤ ਕਰ ਦਿੱਤਾ ਗਿਆ ਹੈ। ਬਹੁਤ ਵੱਡੀ ਗੱਲ ਹੁੰਦੀ ਹੈ ਕਿਸੇ ਦੇ ਜ਼ਬਾਨ ਪੁੱਤ ਨੂੰ ਗੈਂਗਸਟਰ ਕਹਿ ਦੇਣਾ, ਅੱਤਵਾਦੀ ਕਹਿ ਦੇਣਾ, ਗੁੰਡਾ ਕਹਿ ਦੇਣਾ। ਕਹਿਣ ਵਾਲਾ ਤਾਂ ਕਹਿ ਜਾਂਦਾ, ਪਰ ਜਦੋਂ ਇਸ ਸ਼ਬਦ ਨੂੰ ਪਿੱਛੋਂ ਨਾਮ ਦੇ ਮਿਟਾਉਣ ਦੇ ਲਈ ਪੁਸ਼ਤਾਂ ਦੀਆਂ ਪੁਸ਼ਤਾਂ ਬੰਦਿਆਂ ਦੀਆਂ ਲੰਘ ਜਾਂਦੀਆਂ ਹੁੰਦੀਆਂ ਨੇ। ਸੋ ਇਹ ਤਾਂ ਇੱਕ ਇਹਨਾਂ ਦਾ ਰੋਸ ਹੈ ਹੀ ਸੀ। ਇਹ ਕਹਿੰਦੇ ਵੀ ਪੁਲਿਸ ਹੈ ਜਿਹੜੀ, ਉਸ ਦੀ ਜਿਹੜੀ ਕਾਰਵਾਈ ਹੈ, ਬਾਈ ਹੋਰਾਂ ਦੇ ਕਹਿਣ ਦੇ ਮੁਤਾਬਕ ਇਹ ਕਹਿੰਦੇ ਨੇ ਵੀ ਉਹ ਕਾਰਵਾਈ ਪ੍ਰੈਸ਼ਰ ਦੇ ਅਧੀਨ ਨਹੀਂ ਹੋਣੀ ਚਾਹੀਦੀ, ਉਹ ਕਾਰਵਾਈ ਕਾਨੂੰਨ ਦੇ ਅਧੀਨ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਕਾਨੂੰਨ ਕਹਿੰਦਾ ਪੁਲਿਸ ਜੇਕਰ ਉਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ, ਜੇ ਉਸ ਕਾਰਵਾਈ ਦੇ ਵਿੱਚ ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ ਇਹ ਨੌਜਵਾਨ ਦੋਸ਼ੀ ਪਾਏ ਜਾਂਦੇ ਨੇ, ਤਾਂ ਹਾਂ ਅਸੀਂ ਪੁਲਿਸ ਨੂੰ ਜ਼ਰੂਰ ਕਹਾਂਗੇ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਜਿੱਥੇ ਇਹਨਾਂ ਦਾ ਦੋਸ਼ ਵੀ ਨਹੀਂ ਤੇ ਇਹਨਾਂ ਦੇ ਉੱਤੇ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਉਸ ਤੋਂ ਗੁਰੇਜ਼ ਕੀਤਾ ਜਾਵੇ। ਨਹੀਂ ਤਾਂ ਇਸ ਜਥੇਬੰਦੀ ਦੇ ਵੱਲੋਂ, ਬਾਈ ਹੋਰੀਂ ਜਿਹੜੇ ਕਹਿ ਰਹੇ ਨੇ ਸਿੱਧੂਪੁਰ ਜਥੇਬੰਦੀ ਦੇ ਵੱਲੋਂ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਹੱਕ ਦੇ ਵਿੱਚ ਵੀ ਜਿਹੜਾ ਧਰਨਾ ਪ੍ਰਦਰਸ਼ਨ ਹੈ ਲਹਿਰੇ ਗਾਗੇ ਦੇ ਪਿੰਡ ਖਾਈ ਦੇ ਵਿੱਚ ਕੀਤਾ ਜਾਊਗਾ। ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿ ਜੋ ਕੁਛ ਪੁਲਿਸ ਦੀ ਕਾਰਗੁਜ਼ਾਰੀ ਹੈ, ਇਹਨਾਂ ਮੁੰਡਿਆਂ ਦੇ ਨਾਲ ਜੋ ਕੁਛ ਹੋ ਰਿਹਾ ਹੈ, ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ? ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ awaaz panjab tv ਦੇ ਨਾਲ। ਸਤਿ ਸ਼੍ਰੀ ਅਕਾਲ।